ਸੁੱਕੇ ਵਾਲੇ ਰਾਸ਼ਨ ਜਾਣ ਡੇ ਆ ਤੇ ਗਿੱਲੇ ਵਾਲੇ ਕੋਈ ਨਹੀਂ ਨਿਕਲਦਾ। ਉਹ ਜਾ ਕੇ ਵੇਖੋ ਪਰਲੇ ਵਿਹੜੇ ਸਾਰੇ। ਆਹ ਜਿਨ੍ਹਾਂ ਦੀ ਪੈਲੀ ਆ, ਉਹ ਤੇ ਵਿਚਾਰੇ ਇੱਥੇ ਰੋਣ ਡਏ ਆ, ਇਹ ਸੁੱਕੇ ਵਾਲੇ ਜਾਣ ਡੇ।
ਅੱਗੇ ਗਈਆਂ ਸਾਡੇ ਪਿੰਡਾਂ ਦੇ ਵਿੱਚ ਬੱਚੇ ਘਰਾਂ ਚੋਂ ਆਏ ਨੇ, ਨਾ ਆਖਿਆ ਘਰਾਂ 'ਚ ਚੱਲੋ, ਤੁਹਾਨੂੰ ਘਰਾਂ 'ਚ ਦਵਾਂਗੇ। ਘਰਾਂ 'ਚੋਂ ਬੱਚੇ ਬਾਹਰ ਆਉਂਦੇ ਪਏ ਨੇ, ਟਰਾਲੀ ਲੈ ਕੇ ਗਾਂਹ ਜਾਂਦੇ। ਇਹ ਧੀਰੇ ਘਰ ਦਾ ਰਾਸ਼ਨ ਹੈ ਜੀ, ਇਹ ਟੱਲੀ ਗੁਲਾਮ ਦਾ ਰਾਸ਼ਨ ਹੈ, ਤੁਹਾਡੇ ਪਿੰਡ ਦਾ ਰਾਸ਼ਨ ਨਹੀਂ ਹੈਗਾ। ਰੋਟੀ ਪਾਣੀ ਉਹਨਾਂ ਆਖਿਆ ਪਕਾ ਕੇ ਤੁਹਾਡੇ ਘਰਾਂ ਤੱਕ ਪਹੁੰਚਾਵਾਂਗੇ, ਘਰਾਂ 'ਚ ਜਾਣ ਦੇ ਪ੍ਰਬੰਧ ਹੀ ਕੋਈ ਨਹੀਂ ਹੋਏਗਾ।
ਨਾਲੇ ਉਹ ਆਂਹਦੇ ਵੀ ਬੋਟਾਂ ਹੈਗੀਆਂ ਨੇ, ਕਿਸ਼ਤੀਆਂ।
ਕੋਈ ਬੋਟ ਨਹੀਂ ਜੀ ਹੈਗੀ। ਜਿਹੜੀ ਸਰਕਾਰ ਦੀ ਕੋਈ ਬੋਟ ਦੱਸੋ, ਕਿਹੜੀ ਬੋਟ ਇੱਥੇ ਚੱਲਦੀ? ਰਾਸ਼ਨ ਡੰਗਰਾਂ ਦਾ ਰਾਸ਼ਨ ਪਿਆ ਹੋਇਆ ਜੀ, ਇੱਥੇ ਲੈ ਕੇ ਬੈਠੇ ਆਏ ਆ। ਘਰੇ ਕਿਹੜੀ ਰੋਟੀ ਜਾਣ ਡਈ ਦੱਸੋ, ਕਿਹੜੀ ਤੇ ਰੋਟੀ ਜਾਣ ਡਈ ਜੀ? ਬੋਟ ਸਾਡੀ, ਬੇੜੀ ਸਾਡੀ ਦਾ ਉਹ ਬੇੜਾ ਗਰਕ ਹੋਇਆ ਪਿਆ, ਸਾਡੀ ਟੁੱਟੀ ਬੇੜੀ, ਦੋ ਜੀ ਬਹਿ ਜੀ ਕੇ ਪਤਾ ਹੀ ਕੋਈ ਨਹੀਂ ਕਿਹੜੇ ਟਾਈਮ ਡੁੱਬ ਜਾਣੀ ਉਹ।
ਗਾਰਾ ਚੜ੍ਹਿਆ ਪਿਆ, ਉਹ 15 ਦਿਨ ਤਾਂ ਉਂਝ ਲੱਗ ਜਾਣਾ, 5-7 ਦਿਨ ਕਿਵੇਂ ਲੱਗ ਜਾ? 5-7 ਦਿਨਾਂ ਦੇ ਵਿੱਚ ਰਾਹ ਹੀ ਨਹੀਂ ਬਣਨੇ। ਤੁਸੀਂ ਕਹਿੰਦੇ 5-7 ਦਿਨ ਲੱਗ, ਉਦੋਂ ਬਾਅਦ 15 ਦਿਨ ਤੁਸੀਂ ਘਰੇ ਗਾਰਾ ਕੱਢਣ ਲੱਗਿਆ ਲਾਓਗੇ। ਜਾ ਕੇ ਵੇਖੋ ਸਹੀ, ਲੋਕਾਂ ਦੇ ਘਰ ਡਿੱਗੇ ਪਏ ਤੇ ਫਰਸ਼ਾਂ ਪਾਟੀਆਂ ਪਈਆਂ।
ਪਰ ਸਾਡਾ ਬੜਾ ਮੁਸ਼ਕਲ ਹੱਲ ਆ, ਸਾਡੀ ਅਜੇ ਤੱਕ ਕਿਸੇ ਬਾਂਹ ਨਹੀਂ ਫੜੀ। ਜਾਇਦਾਰ ਆਉਂਦੇ ਆ, ਆਹ ਤਰਪਾਲਾਂ ਅਸੀਂ ਮੁੱਲ ਲੈ ਕੇ ਲਾਈਆਂ।
ਤਰਪਾਲਾਂ ਤੁਸੀਂ ਮੁੱਲ ਲੈ ਕੇ ਲਾਈਆਂ ਨੇ?
ਤਰਪਾਲਾਂ ਮੁੱਲ ਲੈ ਕੇ ਲਾਈਆਂ।
ਸਾਨੂੰ ਜੇ ਇੱਥੇ ਅਸੀਂ ਆਨੇ ਆਂ ਸੁੱਕੇ ਥਾਂ, ਉਹ ਆਖ ਦਿੰਦੇ ਤੁਸੀਂ ਸੁੱਕੇ ਥਾਂ ਬੈਠੇ, ਤੁਹਾਨੂੰ ਰਾਸ਼ਨ ਇੱਥੇ ਨਹੀਂ ਮਿਲਣਾ, ਘਰੇ ਚੱਲੋ। ਘਰੇ ਅਸੀਂ ਡੁੱਬਣਾ ਤੇ ਘਰੇ ਅਸੀਂ ਬੱਚੇ ਲੈ ਕੇ ਕਿੱਥੇ ਜਾਈਏ? ਸਾਨੂੰ ਇੱਥੇ ਰਾਸ਼ਨ ਮਿਲਣਾ ਚਾਹੀਦਾ।
ਇੱਥੇ ਜ਼ਬਰਦਸਤੀ ਕਰ ਰਹੇ, ਹੁਣ ਵੀ ਜ਼ਬਰਦਸਤੀ ਹੋ ਰਹੀ ਆ। ਜੋ ਸੁੱਕੇ ਤੇ ਇਹਨਾਂ ਦਾ ਘਰ ਆ ਨਾ, ਪੈਲੀ ਠੀਕ ਆ, ਡੁੱਬੀ ਆ, ਤੁਸੀਂ ਖਰਾਬਾ ਲਓ, ਜੋ ਮਰਜ਼ੀ ਲਓ।
ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਜਿਹੜੇ ਲੋਕ ਨੇਗੇ, ਉਹਨਾਂ ਦੇ ਘਰ ਠੀਕ ਨੇਗੇ, ਉਹ ਸੁੱਕੇ ਸੁੱਕੇ ਬੰਨੇ ਨੇਗੇ।
ਤੂੜੀ ਵੀ ਇੱਧਰ ਲੱਦ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਨਿਹਾਲਾ ਲਵੇਰਾ ਅਸੀਂ ਮੌਜੂਦ ਹਾਂ ਤੇ ਤੁਸੀਂ ਪਿੱਛੇ ਦੀਆਂ ਤਸਵੀਰਾਂ ਵੇਖ ਸਕਦੇ ਹੋ ਵੀ ਕਿਵੇਂ ਲੋਕਾਂ ਨੇ ਆਪਣੀ ਵਸੋਂ ਐ ਤੰਬੂ ਲਾ ਕੇ ਕੀਤੀ ਹੈ। ਪਸ਼ੂ ਸਮੇਤ ਉਹ ਆਪਣੇ ਘਰਾਂ ਚੋਂ ਬਾਹਰ ਆ ਗਏ ਨੇ ਕਿਉਂਕਿ ਉਹਨਾਂ ਦੇ ਘਰਾਂ 'ਚ ਪਾਣੀ ਇੰਨਾ ਇੰਨਾ ਗੋਡੇ ਗੋਡੇ ਭਰ ਚੁੱਕਾ ਸੀ ਤੇ ਉੱਥੇ ਰਹਿਣਾ ਦੁਸ਼ਵਾਰ ਸੀਗਾ। ਆਪਾਂ ਲੋਕਾਂ ਨਾਲ ਗੱਲਾਂ ਕਰਦੇ ਹਾਂ ਵੀ ਉਹਨਾਂ ਦਾ ਇੱਥੇ ਕਿੰਨਾ ਕਿੰਨਾ ਪਾਣੀ ਆਇਆ। ਵੀਰੇ, ਆਪਦੇ ਘਰੇ? ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ?
ਹਰਜਿੰਦਰ ਸਿੰਘ ਜੀ।
ਕਿੰਨਾ ਪਾਣੀ ਆਇਆ ਵੀਰੇ ਤੇ ਕਦੋਂ ਆਇਆ?
ਮੈਡਮ ਜੀ, ਘਰਾਂ 'ਚ ਪਾਣੀ ਵੜ ਗਿਆ ਜੀ। ਹਾਂਜੀ, ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ ਸਾਰੀਆਂ। ਹਾਂਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉਰੇ ਆਏ ਨੂੰ?
ਪੂਰਾ ਮਹੀਨਾ ਹੋ ਗਿਆ ਜੀ।
ਇੱਕ ਮਹੀਨੇ ਤੋਂ ਤੁਸੀਂ ਇੱਥੇ ਹੀ ਹੋ?
ਹਾਂਜੀ, ਹਾਂਜੀ।
ਤੇ ਕੋਈ ਦਿੱਕਤ, ਕੋਈ ਪਰੇਸ਼ਾਨੀ ਇੱਥੇ ਰਹਿਣ ਵਿੱਚ?
ਨਹੀਂ, ਨਹੀਂ, ਕੋਈ ਪਰੇਸ਼ਾਨੀ ਨਹੀਂ।
ਅੱਛਾ, ਖਾਣਾ ਵਗੈਰਾ?
ਖਾਣਾ ਤੇ ਲੋਕੀ ਲੰਗਰ ਲੈ ਕੇ ਆਉਂਦੇ ਆ, ਛਕ ਲੈਂਦੇ ਆ ਬਸ। ਹਾਂਜੀ।
ਥੋੜਾ ਸਾਨੂੰ ਹੋਰ ਦੱਸੋ ਵੀ ਕਿੰਨੀ ਕੁ ਫਸਲ ਦੀ ਬਰਬਾਦੀ ਹੋਈ ਹੈ, ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ ਹੈ, ਘਰਾਂ ਨੂੰ ਮੁੜ ਕੇ ਦੁਬਾਰੇ ਉਸਾਰੀ ਜੀ?
100% ਹੀ ਆ।
100% ਬਰਬਾਦੀ ਹੈ। ਤੇ ਦੁਬਾਰੇ ਉਸਾਰੀ ਦੇ ਤੁਹਾਨੂੰ ਆਸਾਰ ਲੱਗ ਰਹੇ ਨੇ ਵੀ ਦੁਬਾਰੇ ਚੀਜ਼ਾਂ ਬਣਨਗੀਆਂ, ਕਿਵੇਂ ਬਣਨਗੀਆਂ, ਉਹ ਚਿੰਤਾ ਸਤਾਉਂਦੀ ਹੈ?
ਨਹੀਂ ਜੀ, ਕਿੱਥੋਂ ਬਣਨੀਆਂ, ਬੜੀਆਂ ਔਖੀਆਂ ਬਣਨੀਆਂ ਨੇ। ਜਿਹੜਾ ਇੱਕ ਵਾਰ ਢਹਿ ਗਿਆ, ਉਹ ਬਣਦਾ ਬਣਦਾ ਬੜਾ ਟਾਈਮ ਲੱਗੇਗਾ। ਪਿਛਲੇ ਇੱਕ ਸਾਲ ਛੱਡ ਕੇ ਉਦੋਂ ਪਿੱਛੇ ਆਇਆ, ਉਹ ਸਾਡੇ ਨਾਲ ਸੂਤ ਨਹੀਂ ਅਜੇ ਆਉਣ ਡਿਆ ਤੇ ਮਗਰੋਂ ਇਹ ਵੱਜ ਗਿਆ। ਕਦੀ ਨਹੀਂ ਸੂਤ ਆ ਸਕਦਾ, ਥੱਲੇ ਹੀ ਇਹ ਜਨਤਾ ਜਾਊਗੀ। ਕਰਜ਼ਾ ਚੁੱਕਣਾ ਆੜ੍ਹਤੀਆਂ ਦਾ, ਹੋਰ ਸੌਦੇ ਵਾਲਿਆਂ ਦਾ ਕਰਜ਼ਾ ਚੁੱਕਣਾ।
ਕਰਜ਼ਾ ਪਹਿਲੋਂ ਵੀ ਹੋਊਗਾ?
ਹਾਂਜੀ, ਕਰਜ਼ਾ ਪਹਿਲਾਂ।
ਹੋਰ ਚੱਕਣਾ ਹਲੇ?
ਅਜੇ ਹੋਰ ਚੱਕਾਂਗੇ ਤੇ ਸਮਾਂ ਲੱਗੂਗਾ, ਕਣਕ ਤਾਂ ਹੀ ਪੜੂਗੀ।
ਹੁਣ ਜਿੱਦਾਂ ਆਪਣੇ ਫਸਲ ਵੀ ਚਲੋ ਖਰਾਬ ਹੋਈ ਆ ਹਨਾ, ਇਸ ਤੋਂ ਬਾਅਦ ਪਾਣੀ ਲੱਥੇ ਤੋਂ ਬਾਅਦ ਪਤਾ ਨਹੀਂ ਵੀ ਥੱਲੇ ਕੀ ਬਣਿਆ ਪੈਲੀ ਦਾ, ਜ਼ਮੀਨ ਦਾ, ਉਹ ਵੀ ਅਜੇ ਦੇਖਣਾ।
ਉੱਚੀ ਨੀਵੀਂ ਨਾ ਹੋ ਗਈ ਹੋਵੇ ਵੀ ਕਿਰਾਇਆ ਨਾ ਲਾਉਣਾ ਪਵੇ ਵੀ ਫਿਰ ਉੱਥੇ ਖਰਚਾ ਲੱਗਣਾ ਉੱਥੇ ਵੀ।
ਵੀ ਖਰਚਾ ਹੋਣਾ।
ਕਿੰਨਾ ਕੁ ਖਰਚਾ ਤੁਹਾਨੂੰ ਲੱਗਦਾ ਵੀ ਹੁਣ ਤੇ ਸਰਕਾਰ ਨੇ ਵੀ ਕਹਿਤਾ ਵੀ ਰੇਤਾ ਚੱਕਣ ਦਾ ਆਪਾਂ ਸਾਰਾ ਬੀੜਾ ਤੁਹਾਨੂੰ ਦਿੰਨੇ ਆ, ਆਪਾਂ ਬਿਲਕੁਲ ਉਹਨੂੰ ਮਾਈਨਿੰਗ 'ਚ ਨਹੀਂ ਗਿਣਾਂਗੇ?
ਉਹ ਤਾਂ ਜੀ ਚਲੋ ਉਹਨਾਂ ਨੇ ਦਰਿਆਵਾਂ ਵਗੈਰਾ ਜੋ ਕਿਹਾ ਨਾ ਰੇਤਾ ਚੱਕਣੀ, ਜਿਹੜੀਆਂ ਆਪਣੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੋਈਆਂ ਜਿਹੜੀ ਉਹਨਾਂ 'ਚ ਰੇਤਾ ਪੈ ਗਈ, ਉਹ ਤਾਂ ਜੀ ਸਾਨੂੰ ਆਪ ਹੀ ਕਰਨੀ ਪਊਗੀ, ਆਪਦੇ ਪੱਲਿਓਂ ਤੇਲ ਫੂਕਣਾ ਪਊਗਾ ਜੀ ਸਾਰਾ, ਟਰੈਕਟਰਾਂ ਨਾਲ ਕਿਰਾਏ ਵੱਜਣਗੇ ਜੀ। ਹਾਂਜੀ।
ਕਿਸੇ ਪ੍ਰਕਾਰ ਦੀ ਚਿੰਤਾ ਸਤਾਉਂਦੀ ਹੈ ਜਾਂ ਕੋਈ ਐਸਾ ਖੌਫ ਖਾਂਦਾ ਹੈ ਵੀ ਆਉਣ ਵਾਲੇ ਸਮੇਂ 'ਚ ਕਿੱਦਾਂ? ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਇੱਥੇ ਰਹਿਣਾ ਬਹੁਤ ਮੁਸ਼ਕਿਲ ਹੈ ਜਿਹੜੇ ਹਾਲਾਤਾਂ 'ਚ ਤੁਸੀਂ ਜਿਹੜੇ ਹਾਲਾਤਾਂ 'ਚ ਰਹਿ ਰਹੇ ਹੋ, ਐਵੇਂ ਮੀਂਹ ਵਗੈਰਾ ਜਦੋਂ ਪਿੱਛੇ ਪੈਂਦੇ ਰਹੇ ਨੇ,
ਬੱਚੇ ਭਿੱਜਦੇ ਆ, ਪਰੇਸ਼ਾਨੀਆਂ, ਬਹੁਤ ਔਖਾ ਰਹਿਣਾ, ਬਹੁਤ ਔਖਾ ਰਹਿਣਾ। ਇਹ ਕੀ ਤਰਪਾਲ ਕਰੇਗੀ? ਬਾਰਿਸ਼ ਪੈ ਗਈ, ਲੀੜਾ ਕੱਪੜਾ ਭਿੱਜੇਗਾ, ਬੱਚੇ ਭਿੱਜਣਗੇ, ਆਪ ਅਸੀਂ ਭਿੱਜਾਂਗੇ, ਪਰੇਸ਼ਾਨੀ ਆਉਂਦੀ ਹੈ, ਬਹੁਤ ਮੰਦਾ ਹਾਲ ਹੈ। ਸਰਕਾਰ ਨੇ ਕੁਛ ਨਹੀਂ ਸੋਚਾ ਅੱਜ ਤੱਕ।
ਤੇ ਜਿਹੜਾ ਆਪਾਂ ਇਤਬਾਰ ਕਰਦੇ ਹਾਂ ਸਰਕਾਰ ਤੇ ਵੋਟ ਪਾਉਣ ਲੱਗੇ ਹਾਂ, ਤੇ ਗਾੜੀ ਜਾ ਕੇ ਹੁਣ ਫਿਰ ਇਤਬਾਰ ਉਵੇਂ ਰਹੂਗਾ?
ਆਉਣ ਵਾਲਾ ਸਮਾਂ ਦੱਸੂਗਾ ਵੀ ਕੀ ਹੋਣਾ ਵਾ, ਉਹ ਤਾਂ ਆਉਣ ਵਾਲਾ ਸਮਾਂ ਦੱਸੂਗਾ।
ਤੁਸੀਂ ਕਿਹਨੂੰ ਵੋਟ ਪਾਈ ਸੀਗੀ? ਪਾਈ ਸੀਗੀ?
ਭਾਈ ਇਸੇ ਨੂੰ ਪਾਈਆਂ, ਜੇ ਵੋਟਾਂ ਪਾਈਆਂ ਤੇ ਉਹ ਹੋਇਆ, ਉਹ ਇਤਨਾ ਹੋ ਗਿਆ ਵਾ। ਆਮ ਪਾਰਟੀ ਜਿਹੜੀ ਆ, ਇਸ ਜਨਤਾ ਨੇ ਵੋਟਾਂ ਪਾਈਆਂ ਤੇ ਹੋਇਆ, ਕਿਸੇ ਇਕੱਲੇ ਦੀ ਨਹੀਂ, ਇਹਦੀ ਨਹੀਂ ਵੋਟ ਨਾਲ ਨਹੀਂ ਹੋਇਆ। ਮੇਰੇ ਨਾਲ ਜਨਤਾ ਜਾਂ ਲੱਖਾਂ ਕਰੋੜਾਂ ਵੋਟਾਂ ਪਾਈਆਂ ਨੇ ਤਾਂ ਹੀ ਹੋਇਆ, ਕਾਰਨ ਤਾਂ ਇਹ ਆ। ਪਰ ਸਾਡਾ ਬੜਾ ਮੁਸ਼ਕਲ ਹੱਲ ਆ, ਸਾਡੀ ਅਜੇ ਤੱਕ ਕਿਸੇ ਬਾਂਹ ਨਹੀਂ ਫੜੀ। ਜਾਇਦਾਰ ਆਉਂਦੇ ਆ, ਆਹ ਤਰਪਾਲਾਂ ਅਸੀਂ ਮੁੱਲ ਲੈ ਕੇ ਲਾਈਆਂ।
ਤਰਪਾਲਾਂ ਤੁਸੀਂ ਮੁੱਲ ਲੈ ਕੇ ਲਾਈਆਂ ਨੇ?
ਤਰਪਾਲਾਂ ਮੁੱਲ ਲੈ ਕੇ ਲਾਈਆਂ।
ਕੋਈ ਹੈਲਪ, ਕੋਈ ਰਾਹਤ ਨਹੀਂ ਪਹੁੰਚੀ ਤੁਹਾਨੂੰ ਕਿਸੇ ਨੇ?
ਹੈਲਪ ਨਹੀਂ, ਕੋਈ ਰਾਹਤ ਨਹੀਂ।
ਜਿਵੇਂ ਇੱਥੇ ਕੈਂਪ ਲੱਗੇ ਨੇਗੇ, ਉਹਨਾਂ ਨੇ ਆ ਕੇ ਤੁਹਾਨੂੰ ਹੈਲਪ ਕੀਤੀ ਹੋਵੇ, ਕਿਹੜੀ ਹੈਲਪ ਤੁਹਾਡੇ ਤੱਕ, ਕਿਹੜੀ ਮਦਦ ਪਹੁੰਚਦੀ ਹੈ?
ਕੈਂਪਾਂ ਵਾਲੇ ਤਾਂ ਜੀ ਦਿੰਦੇ, ਦਵਾਈ ਦਿੰਦੇ ਆ ਜੀ, ਲਾਉਂਦੇ ਕੰਪ ਵਾਧੂ।
ਦਵਾਈ ਬੂਟੀ ਦਿੰਦੇ ਆ, ਜੇ ਕੋਈ ਇਹਦਾ ਜ਼ਖਮ ਆ ਪੱਟੀ ਮਲ੍ਹਮ ਪੱਟੀ ਕਰ ਦਿੰਦੇ ਆ ਜਿੰਨੇ ਕੁ ਜੋਗੇ ਹੈਗੇ ਆ। ਬਾਕੀ ਸਰਕਾਰ ਜਿਹੜੀ ਮਾਲੀ ਸਹਾਇਤਾ ਵੀ ਡੰਗਰਾਂ ਦਾ
ਪੂਰਾ ਸਹਿਯੋਗ ਰਿਹਾ ਜੀ ਸ਼ੁਰੂ ਤੋਂ। ਬਾਕੀ ਐ ਸਰਕਾਰ ਵੱਲੋਂ ਤਾਂ ਠੀਕ ਹੀ ਆ ਕੰਮ ਇੰਨਾ।
ਸਰਕਾਰਾਂ ਵੱਲੋਂ ਤਾਂ ਜੀ ਕੁਛ ਵੀ ਨਹੀਂ ਹੋਈ ਹੈਲਪ, ਤੇ ਜਿਹੜੇ ਪਾਸੇ ਜਿਵੇਂ ਸੰਸਥਾਵਾਂ ਜੀ ਸਿੱਖ ਯੂਨਾਈਟਿਡ ਹੋ ਗਈ ਆ, ਤੇ ਚਲੋ ਪਾਸੇ ਆਪਣੇ ਵੀਰ ਬੈਠੇ ਜਿਹੜੇ ਵਿਦੇਸ਼ਾਂ 'ਚ, ਉਹਨਾਂ ਵੱਲੋਂ ਸੇਵਾ ਸਾਰਾ ਇਕੱਠੀ ਹੋ ਗਈ, ਉਹਨਾਂ ਨੇ ਹੈਲਪ ਕੀਤੀ ਆਪਣੀ ਵਾਧੂ ਜੀ, ਐਵੇਂ ਕਹਿਣ ਨੂੰ ਕਹਿਣਾ ਜੀ। ਤੇ ਸਰਕਾਰਾਂ ਵੱਲੋਂ ਕੋਈ ਹੈਲਪ ਨਹੀਂ ਹੋਈ ਜੀ।
ਘਰਾਂ ਹੀ ਰਾਸ਼ਨ ਪਹੁੰਚਾਉਂਦੇ ਆ ਜੀ, ਉਹ ਇਕੱਠਾ ਕਰਕੇ।
ਅੱਛਾ ਜੀ।
ਸਰਕਾਰ ਵੱਲੋਂ ਕਿਸੇ ਵੱਲੋਂ ਵੀ ਕੋਈ ਹੈਲਪ ਨਹੀਂ ਹੋਈ। ਬਸ ਆਉਂਦੇ ਆ, ਪਿੰਕੀ ਆ ਗਿਆ ਉਹ ਵੀ ਮੁੜ ਜਾਂਦਾ, ਦੂਜਾ ਆ ਗਿਆ ਭੁੱਲਰ ਸਾਹਿਬ ਆਉਂਦਾ ਉਹ ਵੀ ਵੇਖ ਕੇ ਮੁੜ ਜਾਂਦਾ।
ਅੱਛਾ ਜੀ।
ਹਾਂਜੀ, ਕੁਛ ਨਹੀਂ ਉਹਨਾਂ ਨੇ, ਸਰਕਾਰਾਂ ਨੇ ਕੁਛ ਨਹੀਂ ਦਿੱਤਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਡਾ ਨੁਕਸਾਨ।
ਤੁਸੀਂ ਗੱਲਬਾਤ ਕਰਦੇ ਹੋ ਜਦੋਂ ਆਉਂਦੇ ਨੇਗੇ ਉਹਨਾਂ?
ਬੜੀ ਗੱਲਬਾਤ ਹੁੰਦੀ ਹੈ ਜੀ, ਬੜੀ ਗੱਲਬਾਤ ਹੁੰਦੀ ਹੈ।
ਬਸ ਜੀ ਕਰਦੇ ਆ ਜੀ, ਤੁਹਾਡਾ ਹੱਲ ਕਰਦੇ, ਕੁਛ ਨਹੀਂ ਕਰਦੇ।
ਬਸ ਉਹ ਗੱਲਬਾਤ ਕਰਕੇ ਚੱਲ ਜਾਂਦੇ ਆ।
ਗੱਲਬਾਤ ਕਰਦੇ
ਅਸੀਂ ਇਹ ਚਾਹੁੰਦੇ ਉਹਨਾਂ ਨੂੰ ਵੀ ਸਾਡੀ ਫਸਲ ਦਾ 100% ਨੁਕਸਾਨ ਹੋਇਆ, ਸਾਨੂੰ ਘੱਟ ਤੋਂ ਘੱਟ ਵੀ 50,000 ਰੁਪਇਆ ਮੁਆਵਜ਼ਾ ਦਿੱਤਾ ਜਾਵੇ ਇਹਦਾ ਕਿੱਲੇ ਦਾ।
ਅਸੀਂ ਇਹ ਮੰਗ ਕਰਦੇ ਨਾ ਪ੍ਰਸ਼ਾਸਨ ਤੋਂ। ਪਰ ਇਹ
ਦੂਜੀ ਮੰਗ ਇਹ ਸਾਡੀ, ਜਿਹੜੀਆਂ 2007 'ਚ ਗਰਦੌਰੀਆਂ ਟੁੱਟੀਆਂ ਨੇ, ਉਹ ਬਹਾਲ ਕੀਤੀਆਂ ਜਾਣ, ਉਹ ਸਾਨੂੰ ਖਰਾਬਾ ਨਹੀਂ ਮਿਲਣਾ।
ਹਾਂਜੀ
ਫਸਲ ਤਾਂ ਬੀਜ ਲਈ ਹੈ, ਖਰਾਬਾ ਨੁਕਸਾਨ ਤਾਂ ਹੋ ਗਿਆ। ਉਹ ਸਰਕਾਰ ਦੇ ਨਾਲ ਉਹ 2007 ਵਾਲੀਆਂ ਜਿਹੜੀਆਂ ਗਰਦੌਰੀਆਂ ਉਹ ਬਹਾਲ ਕੀਤੀਆਂ ਜਾਣ, ਗਰਦੌਰੀਆਂ ਮੌਜੂਦਾ ਜਾਣ, ਪੈਸੇ ਸਾਡੇ ਖਾਤੇ 'ਚ ਆ ਜਾਣਗੇ। ਉਸ ਤਰ੍ਹਾਂ ਜੇ ਨਾ ਕੀਤਾ ਸਾਡਾ ਕੋਈ ਹੱਲ ਨਹੀਂ।
ਜਿਹੜਾ ਪੰਜਾਬ ਸਰਕਾਰ ਨੇ ਹੁਣ ਐਲਾਨ ਕੀਤਾ ਹੈ ਵੀ ਆਪਾਂ ਹਜ਼ਾਰਾਂ 'ਚ ਮੁਆਵਜ਼ਾ ਦੇਵਾਂਗੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ? ਤੁਹਾਨੂੰ ਲੱਗਦਾ ਵੀ ਉਹਦੇ 'ਚ ਤੁਹਾਡੀ ਜੋ ਜੋ ਘਾਣ ਹੋਈ ਹੈ ਉਹ ਪੂਰੀ ਹੋ ਸਕਦੀ ਹੈ?
ਜੀ, ਜਿੰਨ ਚਿਰ ਮਿਲਦਾ ਨਹੀਂ ਉਨ ਚਿਰ ਕੁਛ ਨਹੀਂ ਭਰੋਸਾ ਸਰਕਾਰਾਂ ਦਾ ਹੀ ਕਰ ਸਕਦੇ।
ਦਿੱਤੀ ਜਾਂਦੀ ਹੈ।
ਐਤਬਾਰ ਉੱਠ ਚੁੱਕਿਆ, ਮਤਲਬ ਹੁਣ ਜਮਾਂ ਇੱਕ ਇੱਕ ਕਾਸੇ ਦਾ ਨਹੀਂਗਾ।
ਉੱਡ ਚੁੱਕਿਆ। ਜਿਵੇਂ ਜੀ ਭਗਵੰਤ ਮਾਨ ਨੇ ਆਖਿਆ ਸੀਗਾ ਮੈਂ ਮੁਰਗੀ ਦਾ ਵੀ ਦਊਂ ਤੁਹਾਨੂੰ, ਆਂਡੇ ਦਾ ਵੀ ਦਊਂ ਤੁਹਾਨੂੰ, ਕੁਛ ਨਹੀਂ ਹੋਇਆ ਹਾਲ, ਤੇ ਉਹ ਫਿਰ ਸਾਡਾ ਵਿਸ਼ਵਾਸ ਤੇ ਉੱਡ ਚੁੱਕਾ।
ਬੱਕਰੀ ਦਾ
ਜਦ ਤੱਕ ਇਹ ਸਰਕਾਰਾਂ ਦਿੰਦੀਆਂ ਨਹੀਂ ਕੁਛ, ਓਨਾ ਚਿਰ ਕੀ ਵਿਸ਼ਵਾਸ।
ਪਸ਼ੂਆਂ ਵਾਸਤੇ ਤੂੜੀ ਚਾਰਾ ਪਹੁੰਚ ਰਿਹਾ ਸਾਰਾ ਸਮੇਂ?
ਹਾਂਜੀ, ਇਹ ਪਹੁੰਚਦਾ
ਉਹ ਜਿੰਨੇ ਜੋਗੇ ਹੈਗੇ
ਇਹ ਵੀ ਸੰਸਥਾ ਵੱਲੋਂ ਹੀ ਆ ਰਿਹਾ ਜੀ, ਸੰਸਥਾ ਵੱਲੋਂ ਹੀ ਆ ਰਿਹਾ।
ਸੰਸਥਾ ਵੱਲੋਂ।
ਸੰਸਥਾ ਵੱਲੋਂ
ਬਾਕੀ ਤਾਂ ਸਰਕਾਰ ਦਾ ਤਾਂ ਠੀਕ ਹੀ ਆ ਕੰਮ।
ਸਰਕਾਰ ਵੱਲੋਂ ਤਾਂ ਜੀ ਕੋਈ ਨਹੀਂ, ਸਰਕਾਰ ਵੱਲੋਂ ਤਾਂ ਔਖਾ ਹੀ ਹੈ ਜੀ ਕੰਮ। ਅੱਗੇ ਵੀ ਤੁਹਾਨੂੰ ਦੱਸਿਆ ਵੀ ਜਿਹੜੇ ਵੀਰ ਆਪਣੇ ਬੈਠੇ ਉੱਧਰ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਵੱਲੋਂ ਇਕੱਠੇ ਹੋ ਗਏ ਪੈਸੇ।
ਤੁਸੀਂ ਸਰਕਾਰ ਦਾ ਬਾਰ-ਬਾਰ ਜ਼ਿਕਰ ਕਰ ਰਹੇ ਹੋ, ਉਹਨਾਂ ਨੇ ਤੁਹਾਨੂੰ ਪਤਾ ਜਿਹੜੇ ਸਰਕਾਰ ਪ੍ਰਤੀ ਜਾਂ ਸਰਕਾਰ ਪ੍ਰਸਤ ਲੋਕ ਨੇ, ਉਹਨਾਂ ਨੇ ਤੁਹਾਨੂੰ ਵੇਖ ਕੇ ਕਹਿਣਾ ਵੀ ਇੰਨੇ ਸੰਗੀਨ ਹਾਲਾਤਾਂ 'ਚ ਵੀ ਤੁਸੀਂ ਟੌਰ ਟੱਪਾ ਕੱਢਿਆ ਹੋਇਆ।
ਠੋ ਟੱਪਾ ਜੀ ਇਦਾਂ ਹੀ ਅਸੀਂ ਗਏ ਸੀਗੇ।
ਹੁਣ ਕੰਮ ਧੰਦੇ ਤਾਂ ਜਾਣਾ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ।
ਇਹ ਬੜੀ ਸਾਡੇ ਤੋਂ ਉਮੀਦ ਲਾਈ ਜਾਂਦੀ ਹੈ ਪੰਜਾਬੀਆਂ ਤੋਂ ਨਾ, ਇਹ ਉਮੀਦ ਲਾਈ ਜਾਂਦੀ ਵੀ ਜੇ ਇੰਨਾ ਪੰਜਾਬੀਆਂ ਤੇ ਨਹੀਂ, ਖੈਰ ਜਿਹਦੇ ਤੇ ਵੀ ਬੀਤਦੀ ਹੈ ਨਾ ਉਹਦੇ ਤੋਂ ਉਮੀਦ ਲਾ ਲੈਂਦੇ ਨੇ ਕਿ ਵੀ ਜੇ ਤੁਹਾਡੇ ਤੇ ਕੁਝ ਵਿਪਤਾ ਆਈ ਹੈ ਜਾਂ ਕੋਈ ਆਪਦਾ ਆਈ ਹੈ ਤਾਂ ਤੁਸੀਂ ਹੁਣ ਖਤਮ ਹੋ ਜਾਓ, ਮਤਲਬ ਵਿਚਾਰੇ ਹੀ ਹੋ ਜਾਓ, ਤੁਸੀਂ ਆਪਦਾ ਰੋਜ਼ਮਰਰਾ ਦੀ ਜ਼ਿੰਦਗੀ 'ਚ ਦੁਬਾਰੇ ਵਾਪਸੀਆਂ ਨਾ ਕਰੋ, ਖੁਸ਼ੀਆਂ ਨਾ ਮਾਣੋ। ਜੇ ਬੰਦਾ ਹੱਸ ਖੇਡ ਵੀ ਲਵੇ ਆਪਦਾ ਵਿੱਚ ਤਾਂ ਉਹਦੇ ਬਾਰੇ ਵੀ ਕਿਹਾ ਜਾਂਦਾ ਵੀ ਇਹਨਾਂ ਨੂੰ ਕੀ ਹੀ ਫਰਕ ਹੈ। ਇਹਦੇ ਬਾਰੇ ਬਾਪੂ ਜੀ ਤੁਸੀਂ ਕੀ ਕਹੋਗੇ?
ਇਹਦੇ ਬਾਰੇ ਕੀ ਕਹਿਣਾ ਵਾ, ਖੁਸ਼ੀਆਂ ਤਾਂ ਚੱਲਣੀਆਂ ਚੱਲਣੀਆਂ ਨੇ।
ਹੁਣ ਪਾਣੀ ਆ ਗਿਆ ਜੀ, ਇਹਦਾ ਇਹ ਮਤਲਬ ਥੋੜੀ ਆ ਵੀ ਆਪਾਂ
ਜੇ ਹੁਣ ਪਾਣੀ ਫਸਲ ਮਰ ਗਿਆ ਤਾਂ ਅਸੀਂ ਥੋੜ੍ਹਾ ਮਰ ਜਾਣਾ, ਖੁਸ਼ੀਆਂ ਤਾਂ ਚੱਲਣੀਆਂ ਚੱਲਣੀਆਂ ਨੇ।
ਫਸਲ ਮਰ ਗਈ ਤਾਂ ਆਪਾਂ ਥੋੜੀ ਮਰ ਜਾਣਾ।
ਹਾਂ, ਅਸੀਂ ਥੋੜ੍ਹਾ ਮਰ ਜਾਣਾ, ਤਾਂ ਖੁਸ਼ੀਆਂ ਜਿਵੇਂ ਹੈਗੀਆਂ ਮਨ ਦੀਆਂ ਕਰਨੀਆਂ ਕਰਨੀਆਂ। ਜੇ ਖੁਸ਼ੀਆਂ ਨਹੀਂ ਤਾਂ ਬੰਦਾ ਇਨਸਾਨ ਨਹੀਂ ਹੈਗਾ।
ਰੱਬ ਰੋਟੀ ਤੇ ਦਿੱਤੀ ਜਾਂਦਾ, ਇਹ ਥੋੜੀ ਗੱਲ ਹੁਣ ਫਸਲ ਮਰ ਗਈ ਤਾਂ ਅਸੀਂ ਰੋਈ ਜਾਵਾਂਗੇ ਹੁਣ। ਇਹ ਪਰ ਸਰਕਾਰ ਨੂੰ ਥੋੜਾ ਬਹੁਤ ਸੋਚਣਾ ਚਾਹੀਦਾ, ਜਿਵੇਂ ਹੁਣ ਮੁਆਵਜ਼ਾ ਹੈ ਇਹ ਤਾਂ ਜ਼ਰੂਰੀ ਇਹਨਾਂ ਨੂੰ ਦੇਣਾ ਚਾਹੀਦਾ ਜਿੰਨਾ ਇਹ ਮੰਗ ਕਰ ਰਹੇ ਆ।
ਰੋਇਆ ਰੱਬ ਨਹੀਂ ਰਹੀਦਾ,
ਇੱਥੇ ਰਹਿਣ 'ਚ ਤੁਹਾਨੂੰ ਕਿਹੜੀ ਕਿਹੜੀ ਦਿੱਕਤ ਆਉਂਦੀ ਹੈ?
ਇੱਥੇ ਰਹਿਣ 'ਚ ਤਾਂ ਇੱਕ ਤਾਂ ਪਾਣੀ ਦੀ ਸਭ ਤੋਂ ਜ਼ਿਆਦਾ ਦਿੱਕਤ ਹੈ ਨਹਾਉਣ ਦੀ ਇਹਨਾਂ ਨੂੰ।
ਔਰਤਾਂ ਹੈਗੀਆਂ ਨੇ ਆਪਣੇ ਕੋਲ, ਮਾੜੀਆਂ ਬੁਲਾਓ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਵੀ ਉਹ ਬਾਥਰੂਮ ਵਗੈਰਾ ਕਿਵੇਂ ਜਾ ਰਹੀਆਂ ਨੇ, ਕਿਵੇਂ ਕਰ ਰਹੀਆਂ ਨੇ?
ਹਾਂਜੀ, ਔਰਤਾਂ ਵੀ ਨਾਲ
ਸਮਝ ਨਹੀਂ ਆਈ। ਉਹ ਸੌਦਾ ਸੌਦਾ ਵੀ ਗਾਂਹ ਪਛਾਂ
ਇੱਥੇ ਜੀ ਕੋਈ ਬਾਥਰੂਮ ਨਹੀਂ, ਕੋਈ ਚੀਜ਼ ਨਹੀਂ ਹੈਗੀ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਵਿਚਾਰੀਆਂ ਬਾਹਰ ਅੰਦਰ ਜਾਂਦੀਆਂ, ਬੰਨ ਤੇ ਬਾਹਰ ਅੰਦਰ ਜਾ ਆਈਆਂ ਬਸ। ਹੋਰ
ਕਿੰਨਾ ਕੁ ਟਾਈਮ ਲੱਗਦਾ ਤੁਹਾਨੂੰ ਵੀ ਹੁਣ ਪਾਣੀ ਕਹਿੰਦੇ ਵੀ ਉਤਰਨਾ ਸ਼ੁਰੂ ਹੋ ਗਿਆ ਹੈ?
ਇਹ ਕੱਲ ਦਾ ਉਤਰਨਾ ਸ਼ੁਰੂ ਹੋਇਆ ਜੀ, ਥੋੜਾ ਥੋੜਾ ਪਰਸੋਂ ਦਾ।
ਹਾਂਜੀ,
ਅਜੇ 5-7 ਦਿਨ ਲੱਗ ਸਕਦੇ ਆ ਜੀ।
ਅਜੇ ਰਸਤੇ ਨਹੀਂ ਆ, ਉਹ ਸੰਦ ਨਹੀਂ ਜਾਂਦੇ, ਤੁਰ ਕੇ ਲੋਕ ਜਾਂਦੇ ਆ ਜੀ ਘਰਾਂ ਨੂੰ।
ਤੇ ਘਰਾਂ 'ਚ ਪਾਣੀ ਹੈ, ਗਾਰ ਹੈ।
ਹਾਂਜੀ ਹਾਂਜੀ ਹਾਂਜੀ। ਫਿਰ ਘਰਾਂ 'ਚ ਵੀ ਪੀਣ ਵਾਲਾ ਪਾਣੀ ਨਹੀਂ ਹੈਗਾ, ਨਹਾਉਣ ਦਾ ਜੁਗਾੜ ਨਹੀਂ, ਕੋਠੇ ਲੋਕਾਂ ਦੇ ਪਾੜ ਚੁੱਕੇ ਆ, ਬੁਰਾ ਹਾਲ ਆ।
ਗਾਰਾ ਕੱਢਣ ਲੱਗੇ ਲੱਗ ਜਾਣਾ ਘਰੋਂ, ਜਿਹੜਾ ਗਾਰਾ ਚੜਿਆ ਪਿਆ ਉਹ 15 ਦਿਨ ਤਾਂ ਉਂਝ ਲੱਗ ਜਾਣਾ, 5-7 ਦਿਨ ਕਿਵੇਂ ਲੱਗ ਜਾ? 5-7 ਦਿਨਾਂ ਦੇ ਵਿੱਚ ਰਾਹ ਹੀ ਨਹੀਂ ਬੰਨੇ। ਪੰਜਾਂ ਤੇ ਤੁਸੀਂ ਕਹਿੰਦੇ 5-7 ਦਿਨ ਲੱਗ, ਉਦੋਂ ਬਾਅਦ 15 ਦਿਨ ਤੁਸੀਂ ਘਰੇ ਗਾਰਾ ਕੱਢਣ ਲੱਗਿਆ ਲਾਓਗੇ। ਜਾ ਕੇ ਵੇਖੋ ਸੀ ਲੋਕਾਂ ਦੇ ਘਰ ਡਿੱਗੇ ਪਏ ਤੇ ਫਰਸ਼ਾਂ ਪਾਟੀਆਂ ਪਈਆਂ। ਇਹ ਤਾਂ ਉਹ ਭਗਵੰਤ ਮਾਨ ਉੱਥੇ ਨੀਵੀਂ ਜੀ ਪਾ ਕੇ ਵੇਖ ਲੈਂਦਾ ਆਣ ਕੇ, ਆਪ ਵੜੇ ਤੇ ਸਹੀ ਵਿੱਚ ਆਉਂਦੇ ਪੱਤਰਕਾਰ ਖੜ ਕੇ ਗੁੱਟ ਤੋਂ ਵੀਡੀਓ ਬਣਾ ਕੇ ਮੁੜ ਜਾਂਦੇ। ਕਰੀ ਨਾਲ ਤਾਂ ਚਲੋ ਸਾਡੇ ਨਾਲ ਤਾਂ ਜਾਓ, ਫਿਰ ਤੁਹਾਨੂੰ ਪਤਾ ਲੱਗੂਗਾ ਕੀ ਇੱਥੇ ਰੋਂਦੇ ਲੋਕ ਬੰਨ ਤੇ ਬਹਿ ਗਏ ਤੇ ਕੀ ਕਰਦੇ ਆ।
ਥਾਂ ਸੁੱਕੇ ਨਾਲ ਜਾ ਕੇ
ਫਰਸ਼ਾਂ ਦੇ ਵਿੱਚ ਇੰਨਾ ਇੰਨਾ ਮੈਡਮ ਗਾਰਾ ਚੜਿਆ ਪਿਆ, ਜਾ ਕੇ ਤੁਸੀਂ ਸ਼ਾਇਦ ਵੀਡੀਓ ਵੇਖੀ ਹੋਵੇ, ਬੱਠਲਾਂ ਨਾਲ ਲੋਕੀ ਗਾਰਾ ਕੱਢਣ ਦਾ। ਹੁਣੇ ਸਾਡੇ ਚਲੇ ਜਾਓ, ਸਾਰੇ ਘਰਾਂ ਦੇ ਵਿੱਚ ਨਾ ਹੋਵੇ।
ਆਪਾਂ ਲੈ ਕੇ ਚੱਲੂਗੇ, ਆਪਾਂ ਚੱਲੀਏ ਹੁਣ?
ਚਲੋ ਚਲੋ ਬਾਬਾ ਚਲੋ, ਨਾਲ ਚਲੋ, ਆਪਣੇ ਘਰਾਂ ਦੇ ਵਿੱਚ ਚਲੋ।
ਆਪਾਂ ਤੁਹਾਡਾ ਘਰ ਵਿਖਾਵਾਂਗੇ, ਲੋਕਾਂ ਤੱਕ ਪਹੁੰਚਦੀ ਕਰਾਂਗੇ ਗੱਲਬਾਤ, ਤਾਂ ਪਤਾ ਲੱਗੂਗਾ ਵੀ ਅਸਲ 'ਚ ਕਿਹੜੀ ਕਿਹੜੀ ਮਾਰ ਵੱਜੀ ਹੈ।
ਕਈਆਂ ਦੇ ਘਰਾਂ 'ਚ, ਇਹਨਾਂ ਦੇ ਘਰੇ 'ਚ ਪਾਣੀ ਨਹੀਂ ਸੁੱਕਾ ਜੇ ਦੇਖੋ।
ਹਾਂਜੀ ਹਾਂਜੀ, ਸਾਡੇ ਤੇ ਬਹੁਤ ਟਾਈਮ ਲੱਗੂਗਾ ਜੀ, ਥਾਂ ਬਹੁਤ ਨੀਵੀਂ ਹੈ।
ਰਾਤ ਇਹਨਾਂ ਨੇ ਚੈਨਲ ਵਾਲਿਆਂ ਨੇ ਲਾਈ, ਉਹ ਬੋਰਡ ਦੀ ਵੀਡੀਓ ਲਾਈ ਆ, ਉੱਥੇ ਪਿੰਡ ਗਲਤ ਲਿਖਿਆ ਸੀ, ਪਿੰਡ ਇਸ ਨੂੰ ਰਾਸ਼ਨ ਨਹੀਂ ਮਿਲਦਾ।
ਅੱਛਾ।
ਬੋਰਡ ਦੇ ਮੁਤਾਬਕ ਉਹਨਾਂ ਚੈਨਲ ਚੁੱਕ ਕੇ ਵੀਡੀਓ ਲਾਤੀ ਹੈ ਕਿ ਪਿੰਡ ਧੀਰਾ ਕਰੇ ਨਾ ਪਾੜਤਾ ਹੈ। ਨਿਹਾਲਾ ਲਵੇਰਾ ਪਿੰਡ ਆ, ਮੌਜੂਦਾ ਪਿੰਡ ਨਿਹਾਲਾ ਲਵੇਰਾ ਹੈ। ਧੀਰਾ ਘਰ ਕਹਿ ਕੇ ਰਾਸ਼ਨ ਉਹਨਾਂ ਧੀਰੇ ਘਰ ਜਾਂਦਾ ਪਿਆ।
ਅੱਛਾ।
ਰਾਸ਼ਨ ਇੱਥੇ ਜਦੋਂ ਜਦੋਂ ਕੋਈ ਆਵੇਗਾ, ਕੋਈ ਸੰਸਥਾ ਵਾਲੇ ਵੀ ਆਉਣਗੇ, ਕੋਈ ਆਉਣਗੇ, ਪਿੰਡ ਨਾ ਬੋਲ ਕੇ ਧੀਰੇ ਘਰ ਦਾ ਰਾਸ਼ਨ ਗਾਂਹ ਜਾਏਗਾ। ਉਹ ਬੋਰਡ ਦੀ ਜਿਹੜੀ ਵੀਡੀਓ ਲੱਗੀ ਨਾ, ਉਹਨੂੰ ਵੀ ਕੈਂਸਲ ਕੀਤਾ ਜਾਵੇ। ਉੱਥੇ ਨਿਹਾਲਾ ਲਵੇਰਾ ਪਿੰਡ ਸੀ, ਪਿੰਡ ਦੀ ਸੰਸਥਾ ਨੇ ਇਹ ਪਾੜਿਆ ਬੋਰਡ ਆ ਕਿ ਸਾਨੂੰ ਰਾਸ਼ਨ ਨਹੀਂ ਮਿਲਦਾ ਪਿਆ। ਹੁਣ ਵੀ ਸੰਸਥਾ ਵਾਲੇ ਵਿੱਚ ਗਏ ਨੇ, ਟਰਾਲੀਆਂ ਗਾਂਹ ਗਈਆਂ ਨੇ, ਅੱਗੇ ਗਈਆਂ। ਸਾਡੇ ਪਿੰਡਾਂ ਦੇ ਵਿੱਚ ਬੱਚੇ ਘਰਾਂ ਚੋਂ ਆਏ ਨੇ, ਨਾ ਕਿ ਘਰਾਂ 'ਚ ਚੱਲੋ, ਤੁਹਾਨੂੰ ਘਰਾਂ 'ਚ ਦਵਾਂਗੇ। ਘਰਾਂ 'ਚੋਂ ਬੱਚੇ ਬਾਹਰ ਆਉਂਦੇ ਪਏ ਨੇ, ਟਰਾਲੀ ਲੈ ਕੇ ਗਾਂਹ ਜਾਂਦੇ। ਇਹ ਧੀਰੇ ਘਰ ਦਾ ਰਾਸ਼ਨ ਹੈ ਜੀ, ਇਹ ਟੱਲੀ ਗੁਲਾਮ ਦਾ ਰਾਸ਼ਨ ਹੈ, ਤੁਹਾਡੇ ਪਿੰਡ ਦਾ ਰਾਸ਼ਨ ਨਹੀਂ ਹੈਗਾ। ਜਿਹੜਾ ਸੰਯੋਗ ਦਿੰਦੇ ਪਏ ਨੇ ਮੁਸਲਮਾਨ ਇੱਥੇ ਆਣ ਕੇ ਜੀ, ਉਹ ਸੰਯੋਗ ਦਿੰਦੇ ਨੇ। ਰੋਟੀ ਪਾਣੀ ਉਹਨਾਂ ਆਖਿਆ ਪਕਾ ਕੇ ਤੁਹਾਡੇ ਘਰਾਂ ਤੱਕ ਪਹੁੰਚਾਵਾਂਗੇ, ਘਰਾਂ 'ਚ ਜਾਣ ਦੇ ਪ੍ਰਬੰਧ ਹੀ ਕੋਈ ਨਹੀਂ ਹੋਏਗਾ।
ਨਾਲੇ ਉਹ ਆਂਦੇ ਵੀ ਬੋਟਾਂ ਹੈਗੀਆਂ ਨੇ, ਕਿਸ਼ਤੀਆਂ।
ਕੋਈ ਬੋਟ ਨਹੀਂ ਜੀ ਹੈਗੀ। ਜਿਹੜੀ ਸਰਕਾਰ ਦੀ ਕੋਈ ਬੋਟ ਦੱਸੋ ਕਿਹੜੀ ਬੋਟ ਇੱਥੇ ਚੱਲਦੀ? ਰਾਸ਼ਨ ਡੰਗਰਾਂ ਦਾ ਰਾਸ਼ਨ ਪਿਆ ਆ ਜੀ, ਇੱਥੇ ਲੈ ਕੇ ਬੈਠੇ ਆਏ ਆ, ਡੰਗਰਾਂ ਤੱਕ ਰਾਸ਼ਨ ਨਹੀਂ ਪਹੁੰਚਣ ਡਿਆ। ਘਰੇ ਕਿਹੜੀ ਰੋਟੀ ਜਾਣ ਦੀ ਦੱਸੋ, ਕਿਹੜੀ ਤੇ ਰੋਟੀ ਜਾਣ ਡਈ ਜੀ? ਬੋਟ ਸਾਡੀ ਬੇੜੀ ਸਾਡੀ ਦਾ ਉਹ ਬੇੜਾ ਗਰਕ ਹੋਇਆ ਪਿਆ, ਸਾਡੀ ਟੁੱਟੀ ਬੇੜੀ, ਦੋ ਜੀ ਬਹਿ ਜੀ ਕੇ ਪਤਾ ਹੀ ਕੋਈ ਨਹੀਂ ਕਿਹੜੇ ਟਾਈਮ ਡੁੱਬ ਜਾਣੀ ਉਹ। ਰਾਸ਼ਨ ਡੰਗਰਾਂ ਦਾ ਪਿਆ ਸਾਹਮਣੇ ਦੇਖ ਲਓ, ਤੁਹਾਡੇ ਸਾਹਮਣੇ ਰਾਸ਼ਨ ਪਿਆ ਹੋਇਆ ਜੀ।
ਉਹ ਵੀ ਵੇਖੋ ਜਾ ਕੇ, ਉਹ ਮੁੱਠਿਆਂ ਵਾਲਾ ਹੈ ਸਾਰਾ ਪਿੰਡ ਸਾਰਾ। ਉਹ ਜਾ ਕੇ ਵੇਖ ਲਓ ਕੀ ਹਾਲ ਬਣ ਰਿਹਾ। ਸੁੱਕੇ ਵਾਲੇ ਰਾਸ਼ਨ ਜਾਣ ਡੇ ਆ ਤੇ ਗਿੱਲੇ ਵਾਲੇ ਕੋਈ ਨਹੀਂ ਨਿਕਲਦਾ। ਉਹ ਜਾ ਕੇ ਵੇਖੋ ਪਰਲੇ ਵਿਹੜੇ ਸਾਰੇ।
ਤੁਹਾਡਾ
ਜਿਨ੍ਹਾਂ ਦੀ ਪੈਲੀ ਆ ਉਹ ਤੇ ਵਿਚਾਰੇ ਇੱਥੇ ਰੋਣ ਡੇ ਆ, ਇਹ ਸੁੱਕੇ ਵਾਲੇ ਜਾਣ ਡੇ, ਸਾਰੇ ਸੁੱਕੇ ਵਾਲੇ ਆ।
ਆਪਾਂ ਤੁਹਾਡਾ ਘਰ ਵੇ ਸਤਿ ਸ਼੍ਰੀ ਅਕਾਲ ਬਾਪੂ ਜੀ, ਤੁਹਾਡਾ ਘਰ ਕਿੱਧਰ ਹੈ ਜੀ?
ਮੇਰਾ ਘਰ ਜੀ ਉਧਰ ਆ ਮੁੱਠਿਆਂ ਵਾਲੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਆ ਸਾਰਾ ਨੁਕਸਾਨ ਹੀ ਨੁਕਸਾਨ ਆ ਜਿੰਨਾ ਵੀ ਹੈਗਾ ਵਾ। ਇੱਥੋਂ ਲੈ ਕੇ ਪਾਕਿਸਤਾਨ ਚ ਮੁੱਠਿਆਂ ਵਾਲੇ ਦਾ ਸਾਰੇ ਦਾ ਹੀ ਨੁਕਸਾਨ ਆ।
ਸਿਰਫ ਘਰ ਵਾ ਜਿਹੜੇ ਨਾ, ਉਹ ਹੈਗੇ ਸੁੱਕੀ ਥਾਂ ਤੇ, ਬਾਕੀ ਸਾਰਾ ਉਧਰ ਜ਼ਮੀਨਾਂ ਵਾ, ਉਧਰ ਸਾਰਾ ਕੋ ਬਹੁਤ ਜ਼ਿਆਦਾ ਨੁਕਸਾਨ ਆ। ਤੇ ਰਾਸ਼ਨ ਆਉਣ ਵੱਲੋਂ ਕੋਈ ਕਸਰ ਨਹੀਂ ਗੀ, ਰਾਸ਼ਨ ਬੇਹੱਦਾ ਆਉਣ ਡਿਆ ਤੇ ਜਿਹੜੀ ਵੰਡ ਆ ਨਾ, ਰਾਸ਼ਨ ਦੀ ਵੰਡ ਗਲਤ ਹੋਣ ਡਈ।
ਅੱਛਾ, ਰਾਸ਼ਨ 'ਚ ਕਮੀ ਨਹੀਂ ਹੈ, ਵੰਡਣ 'ਚ ਕਮੀ ਹੈ ਵੀ।
ਵੰਡ 'ਚ ਕਮੀ ਆ, ਹਾਂ, ਵੰਡ 'ਚ ਕਮੀ ਆ।
ਤੁਹਾਨੂੰ ਕੀ ਲੱਗਦਾ ਵੀ ਸੰਸਥਾਵਾਂ ਜਿਹੜੀਆਂ ਰਾਸ਼ਨ ਪਹੁੰਚਦੀਆਂ ਕਰਦੀਆਂ ਨੇ, ਉਹਨਾਂ ਨੂੰ ਕਿਵੇਂ, ਉਹ ਆਖ ਰਹੇ ਨੇ ਕਿ ਵੀ ਅਸੀਂ ਪੂਰੀ ਅਸੈਸਮੈਂਟ ਕਰਦੇ ਹਾਂ, ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ, ਘਰਾਂ ਘਰਾਂ 'ਚ ਜਾ ਕੇ ਵੇਖਦੇ ਹਾਂ ਵੀ ਕਿਹੜੇ ਘਰ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਉਹਦੇ ਬਾਅਦ ਅਸੀਂ ਰਾਸ਼ਨ ਪਹੁੰਚਦਾ ਕਰਦੇ ਹਾਂ।
ਮੈਡਮ, ਵੇਖਿਆ ਇੱਕ ਤੁਸੀਂ ਘਰਾਂ ਦੇ ਵਿੱਚ ਗੇੜਾ ਮਾਰ ਕੇ ਵੇਖੋ, ਜਿਸ ਘਰ ਤਾਂ ਇੱਕ ਮੱਝ ਆ, ਉਹਦੇ ਘਰੇ 10 ਗੱਠਾਂ ਪਈਆਂ ਹੋਣਗੀਆਂ, ਤੁਹਾਨੂੰ ਚਾਰ ਦੀਆਂ ਮਿਲਣਗੀਆਂ। ਤੇ ਜਿਹਦੇ ਘਰ 10 15 ਮੱਝਾਂ ਵੀ ਹੈਗੀਆਂ ਨਾ, ਉਹਦੇ ਘਰੇ ਕੁਛ ਵੀ ਨਹੀਂ। ਵੰਡ ਜਿਹੜੀ ਸਹੀ ਨਹੀਂ ਹੋ ਰਹੀ, ਰਾਸ਼ਨ ਵੱਲੋਂ ਕੋਈ ਕਮੀ ਨਹੀਂ ਗੀ, ਰਾਸ਼ਨ ਬਹੁਤ ਆ ਰਿਹਾ।
ਜਦੋਂ ਪਾਣੀ ਉੱਤਰ ਜੂਗਾ।
ਡਿਆ ਵਾ। ਸਰਕਾਰ ਵੱਲੋਂ ਨਹੀਂ, ਸੰਸਥਾ ਵੱਲੋਂ ਬਹੁਤ ਜ਼ਿਆਦਾ ਰਾਸ਼ਨ ਆ ਰਿਹਾ, ਬੇਹੱਦਾ ਹੀ, ਜੋ ਕਿ ਹੱਥੋਂ ਲਿਆ ਹੀ ਨਹੀਂ ਜਾਣ ਡਿਆ। ਵੰਡ ਆ ਜਿਹੜੀ ਉਹ ਗਲਤ ਹੁੰਦੀ।
ਜਦੋਂ ਪਾਣੀ ਉਤਰੂਗਾ ਵੀਰ ਜੀ, ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਪਊਗੀ, ਤਾਂ ਜੋ ਲੋਕ ਨੇ, ਜਿਵੇਂ ਹੁਣ ਅਸੀਂ ਵੇਖਦੇ ਹਾਂ ਅਜਨਾਲੇ, ਅੰਮ੍ਰਿਤਸਰ, ਗੁਰਦਾਸਪੁਰ ਵਾਲੇ ਬੰਨੇ ਬਹੁਤ ਸਟਾਰ ਆਇਆ, ਪੰਜਾਬੀ ਸਟਾਰ, ਉਹਨਾਂ ਨੇ ਸਪੋਰਟ ਕੀਤੀ, ਮਦਦ ਕੀਤੀ, ਇੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਪਊਗੀ ਹਾਲੇ ਆਉਣ ਵਾਲੇ ਟਾਈਮ ਵਿੱਚ?
ਮੈਡਮ ਜੀ, ਮੇਰੇ 2013 ਦੇ ਵਿੱਚ ਵੀ ਕੁੜੀ ਦੀ ਡੈਥ ਹੋਈ ਆ ਸੱਪ, 23 ਦੇ ਵਿੱਚ ਉਦੋਂ ਹੀ ਸੱਪ ਲੜਿਆ, ਉਦੋਂ ਵੀ
ਸੱਪ ਲੜ
ਹੜਾਂ 'ਚ ਹੀ, ਹੜਾਂ 'ਚ ਹੀ।
ਹੜਾਂ ਜੀ, ਉਦੋਂ ਵੀ ਸਾਨੂੰ ਨਹੀਂ ਵੋਟ ਮਿਲੀ, ਮੇਰੀ ਕੁੜੀ ਦੀ ਡੈਥ ਹੋ ਗਈ ਆ ਉਦੋਂ, ਉਸ ਵੇਲੇ ਵੀ।
2023 ਦੀ ਗੱਲ।
ਹੁਣ ਵੀ ਮੇਰੇ ਜਾ ਕੇ ਵੇਖ ਸਕਦੇ ਹੋ ਕਮਰੇ ਉਦੋਂ ਦੇ ਪਾਟੇ, ਹੁਣ ਵੀ ਕਮਰੇ ਜਾ ਕੇ।
ਕਿੰਨੀ ਕੁ ਉਮਰ ਸੀ ਬੱਚੀ ਦੀ?
16 ਸਾਲਾਂ ਦੀ ਗੁੜੀਆ ਸੀ ਜੀ। ਤੇ ਹੁਣ ਵੀ ਮੇਰੇ ਕਮਰੇ ਜਾ ਕੇ ਵੇਖ ਸਕਦੇ ਹੋ ਡਿੱਗੇ ਆ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਕੋਈ ਅੱਜ ਕੱਲ੍ਹ ਅੱਜ ਕੋਈ ਨਹੀਂ ਪੁੱਛਿਆ, ਜਾ ਕੇ ਵੇਖ ਸਕਦੇ ਜਾ ਕੇ।
2023 ਦੇ ਹੜ੍ਹ ਮਾੜੇ ਸੀਗੇ ਜਾਂ 25 ਦੇ ਮਾੜੇ ਨੇਗੇ?
ਇੱਕੋ ਜਿਹੇ, ਦੋਵੇਂ ਮਾੜੇ ਆ ਜੀ, ਸਾਡੇ ਵਾਸਤੇ ਦੋਵੇਂ ਮਾੜੇ ਬਰਾਬਰ ਹੋ ਗਏ ਆ।
ਇੱਕ ਸਾਨੂੰ ਮਤਲਬ ਖਾਦ ਚਾਹੀਦੀ ਪੈਲੀਆਂ ਵਾਹੁਣ ਲਈ, ਟਰੈਕਟਰ ਚਾਹੀਦੇ ਆ, ਜੋ ਪੈਲੀਆਂ ਪੱਧਰ ਕਰਨ ਲਈ ਵੀ ਸਾਨੂੰ ਸਾਰਾ ਕੁਝ ਚਾਹੀਦਾ, ਠੀਕ ਆ। ਜੋ ਸਾਡੇ ਕਮਰੇ ਪਾਟੇ ਆ, ਸਾਨੂੰ ਉਹਦਾ ਵੀ ਚਾਹੀਦਾ ਵਾ।
ਹੁਣ ਜਿਹੜੇ ਕਮਰੇ ਸਾਡੇ ਡਿੱਗੇ ਆ, ਹੁਣ ਸਾਨੂੰ ਕੀ ਪਤਾ ਸਰਕਾਰ ਨੇ ਦੇਣਾ ਕਿ ਨਹੀਂ ਦੇਣਾ ਕੁਛ।
ਇੱਕ ਸਾਨੂੰ ਦੂਸਰੇ ਪਿੰਡਾਂ ਵਾਲੇ ਨਾ ਜਿਹੜੇ, ਉਹ ਸਾਨੂੰ ਖਰਾਬ ਕਰ ਰਹੇ ਆ।
ਕਿਵੇਂ?
ਮਤਲਬ ਇੱਥੇ ਜ਼ਬਰਦਸਤੀ ਕਰ ਰਹੇ, ਹੁਣ ਵੀ ਜ਼ਬਰਦਸਤੀ ਹੋ ਰਹੀ ਆ। ਜੋ ਸੁੱਕੇ ਤੇ ਇਹਨਾਂ ਦਾ ਘਰ ਆ ਨਾ, ਪੈਲੀ ਠੀਕ ਆ, ਡੁੱਬੀ ਆ, ਤੁਸੀਂ ਖਰਾਬਾ ਲਓ, ਜੋ ਮਰਜ਼ੀ ਲਓ।
ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਜਿਹੜੇ ਲੋਕ ਨੇਗੇ, ਉਹਨਾਂ ਦੇ ਘਰ ਠੀਕ ਨੇਗੇ, ਸੁੱਕੇ ਸੁੱਕੇ ਬੰਨੇ ਨੇਗੇ।
ਤੂੜੀ ਵੀ ਇੱਧਰ ਲੱਦ ਰਹੀ ਆ, ਜੋ ਵੀ ਚਾਰ ਵੀ ਇੱਧਰ ਲੱਥ ਰਹਾ ਵਾ, ਠੀਕ ਆ। ਤੂੜੀ ਵੀ ਇਹਨਾਂ ਦੀ ਬਚੀ ਆ ਹਮਾਰੀ। ਤੂੜੀ ਵੀ ਦੇਖੋ ਜਾ ਕੇ ਇੱਧਰ, ਤੂੜੀ ਵੀ ਉੱਧਰ ਵੇਖੋ ਜਾ ਕੇ, ਤੂੜੀ ਵੀ ਸਾਡੀ ਕੋਈ ਨਹੀਂ, ਬਰਾਂਡਿਆਂ 'ਚ ਪਾਣੀ ਵੜਿਆ ਹੋਇਆ ਵਾ। ਤੁਸੀਂ ਜਾ ਕੇ ਮੇਰੇ ਨਾਲ ਚੱਲੋ, ਹੁਣੇ ਮੇਰੇ ਘਰ ਚੱਲੋ, ਤੁਹਾਨੂੰ ਮੈਂ ਹੁਣੇ ਦਿਖਾ ਦੇਣਾ।
ਹੁਣੇ ਚੱਲਦੇ ਹਾਂ ਅਸੀਂ, ਘਰ ਦਾ ਵੀ ਸਾਰਾ ਜਾਇਜ਼ਾ ਲੈ ਕੇ ਆਵਾਂਗੇ।
ਕਮਰੇ ਵੀ ਪਾਟੇ ਹੋਏ ਆ, ਸਾਨੂੰ ਉਹ ਵੀ ਸਾਨੂੰ ਚਾਹੀਦਾ ਵਾ ਤੇ ਸਾਨੂੰ ਵੀ ਟੱਟੇ ਨਹੀਂ, ਪਾੜ ਗਏ ਆ, ਖਿੱਲਰ ਗਏ।
ਕਮਰੇ ਢਹਿ ਗਏ, ਟੁੱਟ ਗਏ?
ਇਹਨਾਂ ਦੇ ਡਿੱਗੇ ਹੋਏ, ਮੇਰੇ
ਤੇ ਸਮਾਨ ਵਗੈਰਾ ਰੁੜਿਆ ਹੈ ਕਿ?
ਨਾ ਨਾ, ਸਮਾਨ ਨਹੀਂ ਕੁਛ ਰੁੜਿਆ।
ਕੱਢ ਕੇ ਰੱਖਿਆ ਹੋਇਆ, ਉਹਨਾਂ ਦਾ ਬਚਿਆ ਸਮਾਨ ਬਚਿਆ ਹੋਇਆ, ਝੂਠ ਨਹੀਂ ਮਾਰਨ ਲੱਗਾ।
ਟੇੜਾ ਪਾੜੀਆਂ ਜਿਵੇਂ ਇਹਨਾਂ ਦਾ, ਇਹਨਾਂ ਦੂਸਰੇ ਘਰ ਰੱਖਿਆ ਹੋਇਆ ਵਾ।
ਸਾਨੂੰ ਰਾਸ਼ਨ ਹਾਲੇ ਤਾਈਂ ਸਾਡੀ ਬੈਕ ਤੇ ਕੋਈ ਨਹੀਂ ਪਹੁੰਚਿਆ, ਤੇ ਜੇ ਅਸੀਂ ਆਨੇ ਆ ਤੇ ਇੱਥੇ ਸਾਨੂੰ ਉਂਝ ਨਹੀਂ ਮਿਲਦਾ।
ਕਿੰਨੀ ਕੁ ਦੂਰ ਹੈ ਤੁਹਾਡਾ ਘਰ ਇੱਥੋਂ?
ਸਾਡਾ ਘਰ ਇੱਥੋਂ ਬਹੁਤ ਦੂਰ ਹੈ।
ਬਾਰਡਰ ਦੇ ਜਾਵੇਂ ਨਾਲੇ ਲਾਗੇ ਆ?
ਹਾਂਜੀ, ਦਰਿਆ ਦੇ ਕੰਢੇ ਦੇ ਉੱਤੇ ਅਸੀਂ ਬੈਠੇ ਆ। ਸਾਡੀ ਹਵੇਲੀ ਦਾ ਜਾ ਕੇ ਹਾਲ ਵੇਖ ਸਕਦੇ ਜੀ।
ਕਿੰਨਾ ਕਿੰਨਾ ਪਾਣੀ ਬੀਬੀ ਉੱਥੇ?
ਪਾਣੀ ਉੱਥੇ ਡੂੰਘਾ, ਬਹੁਤ ਗਲ ਗਲ ਪਾਣੀ। ਸਾਨੂੰ ਜੇ ਇੱਥੇ ਅਸੀਂ ਆਨੇ ਆ ਸੁੱਕੇ ਥਾਂ, ਉਹ ਆਖ ਦਿੰਦੇ ਤੁਸੀਂ ਸੁੱਕੇ ਥਾਂ ਬੈਠੇ, ਤੁਹਾਨੂੰ ਰਾਸ਼ਨ ਇੱਥੇ ਨਹੀਂ ਮਿਲਣਾ, ਘਰੇ ਚੱਲੋ। ਘਰੇ ਅਸੀਂ ਡੁੱਬਣਾ।
ਅੱਛਾ, ਉਹ ਆਂਦੇ ਨੇ ਵੀ ਜੇ ਤੁਸੀਂ ਸੁੱਕੇ ਥਾਈਂ ਬੈਠੇ ਹੋ, ਤੁਹਾਨੂੰ ਰਾਸ਼ਨ ਨਹੀਂ ਮਿਲੂਗਾ, ਤੁਸੀਂ ਘਰੇ ਬੈਠੋ ਆਪਦੇ।
ਘਰੇ ਬੈਠੋ, ਤੇ ਘਰੇ ਅਸੀਂ ਬੱਚੇ ਲੈ ਕੇ ਕਿੱਥੇ ਜਾਈਏ? ਸਾਨੂੰ ਇੱਥੇ ਰਾਸ਼ਨ ਮਿਲਣਾ ਚਾਹੀਦਾ।
ਜਦੋਂ ਪਾਣੀ ਆਇਆ ਸੀਗਾ?
ਵੀ ਸਾਡਾ ਸਾਰਾ ਖਰਾਬ ਹੋਇਆ ਪਿਆ, ਸਾਰੀ ਹਵੇਲੀ ਢੱਠੀ।
ਤੁਸੀਂ ਕਿੱਥੇ ਸੀ ਜਦੋਂ ਪਾਣੀ ਆਇਆ? ਤੁਸੀਂ ਕਿੱਥੇ ਸੀ?
ਅਸੀਂ ਨਿਕਲ ਕੇ ਆਏ ਇਹਨਾਂ ਗਲ ਗਲ ਪਾਣੀ ਲੈ।
ਅੱਛਾ।
ਹਾਂ, ਨਿਕਲ ਕੇ ਆਏ।
ਕਿਵੇਂ ਤੁਹਾਨੂੰ ਪਤਾ, ਕਿਸੇ ਨੇ ਦੱਸਿਆ ਆ ਕੇ ਤੁਸੀਂ ਉੱਥੇ ਸੀਗੇ? ਸਾਨੂੰ ਸਾਰਾ ਦੱਸੋ।
ਉੱਤੇ ਖਾਸ ਕੰਢੇ ਦੇ ਉੱਤੇ ਆ। ਜਦੋਂ ਪਾਣੀ ਚੜ੍ਹਦਾ, ਜਦੋਂ ਚੜ੍ਹਾਈ ਚੜ੍ਹਦਾ ਗਿਆ ਪਾਣੀ, ਉਦੋਂ ਅਸੀਂ ਆਪਦੇ ਬੱਚੇ ਲੈ ਕੇ ਨਿਕਲ ਗਏ, ਕੁਛ ਨਹੀਂ ਸਾਥੋਂ ਨਿਕਲਿਆ।
ਕਿੰਨੇ ਜੀ ਸੀਗੇ ਜੀ ਘਰੇ?
ਅਸੀਂ ਜੀ ਹੈਗੇ ਹਾਂ ਦੂਜਾ 8-10, ਲਾਗੇ ਗੁਆਂਢੀ ਵੀ ਹੈਗੇ ਸਾਡੇ, ਵੀ ਆਪਦੇ ਸਰੀਕੇ ਭਾਈ।
ਕਿਸ਼ਤੀਆਂ ਆਈਆਂ ਸੀ ਤੁਹਾਨੂੰ ਲੈਣ?
ਨਾ, ਅਸੀਂ ਆਪੇ ਨਿਕਲੇ।
ਤੁਰ ਕੇ ਆਏ ਹੋ?
ਹਾਂ, ਤੁਰ ਕੇ ਆਏ।
ਤੇ ਗਲ ਗਲ ਤੱਕ ਪਾਣੀ ਸੀਗਾ?
ਹਾਂ, ਅਸੀਂ ਆਪਦਾ ਆਪ ਬਚਾਇਆ, ਸਾਥੋਂ ਕੁਛ ਨਹੀਂ ਨਿਕਲਿਆ। ਹੁਣ ਵੀ ਸਾਡੇ ਕਮਰੇ ਜਾ ਕੇ ਢੱਠੇ ਆ, ਹਰ ਇੱਕ ਸਾਡੀ ਮਜਬੂਰੀ ਸਾਡੀ ਵੇਖੋ। ਸਾਨੂੰ ਹਾਲੇ ਤਾਈਂ ਉੱਥੇ ਰਾਸ਼ਨ ਨਹੀਂ ਗਿਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਧਰ? ਤੁਹਾਨੂੰ ਵੀ ਮਹੀਨਾ ਹੋ ਗਿਆ?
ਮਹੀਨਾ ਹੋ ਗਿਆ ਪੂਰਾ। ਨਾਲ ਹੀ ਨਿਕਲੇ ਆ ਸਾਰੇ ਇੱਕੇ ਵਾਰ।
ਸਾਡਾ ਹੀ ਪਰਿਵਾਰ।
ਮਹੀਨਾ ਮਹੀਨਾ ਹੋ ਗਿਆ ਸਾਨੂੰ।
ਮੈਡਮ, ਇੱਕ ਗੱਲ ਹੋਰ ਆ, ਇੱਥੇ ਜਿਹੜੇ ਬੰਦੇ, ਇੱਕ ਮਿੰਟ ਪੁੱਤ, ਇੱਥੇ ਜਿਹੜੇ ਬੰਦੇ ਆਣ ਕੇ ਰਾਸ਼ਨ ਡੱਕਦੇ ਆ, ਪਾਸੋਂ ਸੰਸਥਾ ਲਿਆਉਂਦੀ ਆ, ਪਾਸੋਂ ਬੰਦੇ ਆਣ ਕੇ ਡੱਕਦੇ ਆ ਵੀ ਇੱਥੇ ਰਾਸ਼ਨ ਨਹੀਂ ਵੰਡਣਾ ਚਾਹੀਦਾ। ਦੱਸੋ, ਮਰੇ ਤਾਂ ਅਸੀਂ ਅੱਗੇ ਪਏ ਆ, ਕਿਉਂ ਨਹੀਂ ਵੰਡਣਾ ਚਾਹੀਦਾ? ਜੇਕਰ ਉਹਨਾਂ ਦੇ ਪਿੰਡਾਂ 'ਚ ਜਾਂਦਾ ਤੇ ਉਹ ਲੈ ਜਾਣ, ਅਸੀਂ ਉਹਨਾਂ ਦਾ ਇਤਰਾਜ਼ ਥੋੜ੍ਹਾ ਕਰਦੇ ਆ। ਉਹ ਪਾਸਿਓਂ ਚੱਲ ਕੇ ਮੁੱਠੇ ਵਾਲੋਂ ਆਣ ਕੇ ਬੰਦੇ ਰੋਕਦੇ ਆ ਵੀ ਇੱਥੇ ਰਾਸ਼ਨ ਨਹੀਂ ਵੰਡਣਾ ਚਾਹੀਦਾ, ਤਾਂ ਇਹ ਤਾਂ ਰਾਸ਼ਨ ਨਾਲ ਭਰੇ ਪਏ ਆ। ਭਰੇ ਵੇਖਿਆ ਜੀ ਤੁਸੀਂ, ਸਾਡਾ ਕਿੰਨਾ ਕੁ ਸਮਾਨ ਭਰਿਆ ਪਿਆ। ਦੇਖੋ ਤੁਸੀਂ, ਝਾਤੀ ਮਾਰੋ ਜਾ ਕੇ ਬਰਾਂਡੇ 'ਚ।
ਬੀਬੀ, ਦਿਲ 'ਚ ਕੀ ਚੱਲਦਾ? ਕਿਹੋ ਜਿਹੇ ਖਿਆਲ ਆਉਂਦੇ ਨੇ?
ਦਿਲ 'ਚ ਖਿਆਲ ਵਾਧੂ ਆਉਂਦੇ। ਜਦੋਂ ਘਰ ਬਾਹਰ ਹੀ ਰੁੜ੍ਹ ਗਿਆ ਤਾਂ ਦਿਲ 'ਚ ਖਿਆਲ ਆਉਣੇ ਹੀ।
ਇਹ ਬੱਚੇ ਕਿੰਨਾ
ਕੁਛ ਨਹੀਂ ਰਹੇ। ਬੱਚੇ ਸਾਡੇ ਤੇ ਨਿੱਕੇ ਨਿੱਕੇ ਇੱਥੇ ਦੂਰ ਹੀ ਆ।
ਕਿਵੇਂ ਪੁੱਤ, ਠੀਕ ਆ? ਕੀ ਨਾਂ ਹੈ ਤੁਹਾਡਾ?
ਅਭਿਜੋਤ।
ਤੁਸੀਂ ਕਿੱਥੇ ਸੀਗੇ ਜਦੋਂ ਪਾਣੀ ਆਇਆ?
ਘਰੇ।
ਘਰੇ ਹੀ ਸੀਗੇ? ਕਿੰਨੇ ਕੁ ਵਜੇ ਸੀਗੇ ਉਦੋਂ? ਕਿੰਨੇ ਕੁ ਵਜੇ ਹੋਏ ਸੀਗੇ? ਨਹੀਂ ਗੱਲ ਕਰਨੀ? ਨਹੀਂ, ਸ਼ਰਮਾ ਗਿਆ, ਸ਼ਰਮਾ। ਕੋਈ ਨਹੀਂ, ਕੋਈ ਨਹੀਂ, ਬੱਚੇ ਨਹੀਂ ਗੱਲ ਕਰ ਪਾਉਂਦੇ। ਕਿੰਨਾ ਕੁ ਟਾਈਮ ਹੋਇਆ ਹੋਇਆ ਸੀਗਾ ਉਦੋਂ? ਦਿਨ ਦਾ ਵੇਲਾ ਸੀ, ਰਾਤ ਦਾ ਵੇਲਾ ਸੀ?
ਨਹੀਂ, ਸ਼ਾਮ ਦਾ ਵੇਲਾ ਸੀ, ਅਸੀਂ ਜਦੋਂ ਨਿਕਲ ਕੇ ਗਏ।
ਤੇ ਉੱਥੋਂ ਇੱਧਰ ਆਉਂਦੇ ਆਉਂਦੇ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਗਿਆ?
ਸਾਨੂੰ ਟਾਈਮ ਬਥੇਰਾ ਲੱਗ ਗਿਆ।
ਤੇ ਆਹ ਬਣਾਉਣ 'ਚ ਕਿੰਨਾ ਟਾਈਮ ਲੱਗਿਆ?
ਬਥੇਰਾ ਟਾਈਮ।
2 ਦਿਨ ਲੱਗ ਗਏ ਜੀ।
2 ਦਿਨ ਲੱਗ ਗਏ।
2 ਦਿਨ ਲੱਗ ਗਏ। ਟੰਬੇ ਵੱਢੇ, ਖੜੇ ਕੀਤੇ, ਤਰਪਾਲਾਂ ਮੁੱਲ ਲਿਆਂਦੀਆਂ, ਤਾਣੀਆਂ ਲਾਈਆਂ, 2 ਦਿਨ ਸਾਡੇ ਲਾਉਂਦਿਆਂ ਬਣ ਗਏ।
ਮਹੀਨੇ ਪਹਿਲਾਂ ਤੇ ਮੀਂਹ ਵੀ ਬਹੁਤ ਸੀਗੇ।
ਮਹੀਨਾ ਬੜੀ ਬਾਰਿਸ਼ ਆਈ ਤੇ ਭਿੱਜਦੇ ਰਹੇ ਅਸੀਂ।
ਪਰ ਸਭ ਤੋਂ ਸਾਡੀ ਮੰਗ ਜ਼ਿਆਦਾ ਇਹ ਆ, ਜਿਹੜੇ ਪਾਸਿਓਂ ਬੰਦੇ ਆ ਕੇ ਸਾਡਾ ਇੱਥੇ ਰਾਸ਼ਨ ਰੋਕਦੇ ਆ ਨਾ, ਉਹਨਾਂ ਦਾ ਹੱਲ ਹੋਣਾ ਚਾਹੀਦਾ। ਉਹ ਸਾਡੇ ਤੇ ਧੱਕਾ ਕਰਦੇ ਆ। ਉਹ ਬੰਦੇ ਬਿਲਕੁਲ ਕੋਠੀਆਂ ਵਾਲੇ ਬੰਦੇ ਆ, ਤਕੜੇ ਬੰਦੇ ਆ, ਉਹ ਆਣ ਕੇ ਇੱਥੇ ਸੜਕ ਰੋਕਦੇ।
ਉਹ ਆਣ ਕੇ ਤੇ ਰਾਸ਼ਨ ਸਾਡਾ ਰੋਕ ਗਰੀਬ ਬੰਦੇ ਆ ਅਸੀਂ। ਸਾਨੂੰ ਤੇ ਉਹੋ ਝਾਕ ਆ ਜਿਹੜੇ ਮਿਲਣਾ।
ਤੇ ਤਿੰਨ ਟਾਈਮ ਦੀ ਰੋਟੀ ਪੂਰੀ ਹੁੰਦੀ ਹੈ?
ਤਾਂ ਦੇ ਜਾਂਦੇ ਇਸ ਤਰ੍ਹਾਂ ਲੰਗਰ ਪਾਣੀ ਤੇ ਉਹ ਖਾ ਲਈਦਾ, ਕੀ ਕਰੀਏ ਫਿਰ। ਹਾਂ।
ਹਾਂਜੀ,
ਬੋਲ
ਬੋਲ, ਤੂੰ ਬੋਲ, ਮੈਂ ਨਹੀਂ ਬੋਲਣਾ। ਨਹੀਂ,
ਚਲੋ ਆਜੋ, ਆਪਾਂ ਤੁਹਾਡਾ ਘਰ ਵੇਖਦੇ ਹਾਂ ਹੁਣ। ਆਪਾਂ ਘਰਾਂ, ਕੋਈ ਨਹੀਂ, ਕੋਈ ਨਹੀਂ, ਆਪਾਂ ਘਰਾਂ ਵੱਲ ਨਹੀਂ ਚੱਲਦੇ ਹਾਂ। ਨਹੀਂ, ਆਪਾਂ ਜਾਵਾਂਗੇ ਜੀ ਜਿੰਨਾ
ਇਸ ਟਾਈਮ ਨਾ ਨਹੀਂ ਜਾਇਆ ਜਾਣਾ।
ਟਾਈਮ ਥੋੜਾ, ਚਲੇ ਜਾਣਾ, ਪਰ ਟਾਈਮ
ਸਾਡੇ ਵੀ ਘਰ ਵਿੱਚ ਡੁੱਬੇ ਜਿਹੜੇ ਸਾਡੇ ਵੀ ਘਰ ਡੁੱਬੇ।
ਸਵੇਰੇ ਆਜੋ, ਸਵੇਰੇ ਸਵੇਰੇ ਤੁਹਾਨੂੰ ਸਾਰਿਆਂ ਦੇ ਘਰ ਵਿਖਾਵਾਂਗੇ।
ਥੋੜਾ ਨਾ। ਇੱਥੋਂ ਆਪਾਂ ਤੇ 6 5-6 ਕਿਲੋਮੀਟਰ ਐ ਜਾਵਾਂਗੇ, ਜਿਵੇਂ ਇਹਨਾਂ ਦਾ ਘਰ ਏ, ਇੱਥੇ ਕੰਢੇ ਤੇ ਜਾਣਾ ਪੈਣਾ।
ਤੇ ਜਿਹੜੇ ਸੜਕ ਟੁੱਟੀ ਆ,
ਹੁਣ ਜਾਇਆ ਨਹੀਂ ਨਾ ਜਾਣਾ ਮੁੜ ਕੇ।
ਜੇ ਤੁਸੀਂ ਇੱਕ ਅੱਧੇ ਦਾ ਸਰਵਾ ਕਰ ਲਿਆ, ਇੱਕ ਛੱਡਤਾ, ਜਾਂ ਤਾਂ ਫਿਰ ਸਾਰਾ ਕਰੋ। ਇਹ
ਹਾਂ, ਸਾਰਾ ਸਰਵਾ
ਸਾਰਾ
ਥੋੜਾ ਵੀ ਮੈਂ ਆਪਦਾ
ਹਾਂ, ਤੁਸੀਂ
ਕਰੋ, ਵੇਖੋ ਮੁਸ਼ਕਲ।
ਵਿਖਾ ਦਾਂ, ਇਹਦਾ ਰਹਿ ਜੇ, ਇਹ ਵਿਖਾ ਦੇ, ਇਹਦਾ ਰਹਿ ਜੇ।
ਸਵੇਰ ਸਵੇਰੇ ਆ ਜਾਏ, ਅਸੀਂ ਤੁਹਾਨੂੰ ਆਪਦਾ ਘਰ ਵਿਖਾ ਦਾਂਗੇ ਜਿੰਨਾ ਸਾਡੇ ਜੋ
ਸਾਡੇ ਨਾਲ ਜਾਂ ਤਾਂ
ਸਵੇਰੇ ਟਾਈਮ
ਨੁਕਸਾਨ ਹੋਇਆ।
ਇੱਕ ਮਿੰਟ, ਜਾਂ ਤਾਂ ਚੱਲਣਾ ਫਿਰ
ਨਾਲ ਆਇਓ, ਸਾਰੇ ਘਰ ਘਰ ਜਾਇਓ
ਹੁਣ
ਸਾਰੇ ਗਏ
ਤੇ ਤੁਹਾਨੂੰ ਵੀ ਪਤਾ ਲੱਗੇ ਵੀ ਠੀਕ ਆ ਨੁਕਸਾਨ ਹੋਇਆ ਕਿ ਨਹੀਂ ਹੋਇਆ, ਤੁਹਾਨੂੰ
ਕੰਧਾਂ ਵੀ ਡਿੱਗੀਆਂ, ਬਾਥਰੂਮ ਵੀ ਡਿੱਗੇ ਆ, ਕਮਰੇ ਵੀ ਜਿਹੜੇ ਡਿੱਗੇ ਪਏ ਆ।
ਟਾਈਮ ਰੱਖ ਲਓ
ਘਰ ਜਿਹੜੇ
ਇਹ ਸਭ ਪਤਾ ਲੱਗ ਜੂਗਾ।
ਸਾਡੇ ਨਾਲ, ਜਦੋਂ ਸਾਡੇ ਨਾਲ ਟਾਈਮ ਰੱਖ ਲਓ ਵੀ ਅਸੀਂ ਇਸ ਟਾਈਮ ਤੇ ਆਵਾਂਗੇ, ਤੁਹਾਨੂੰ ਸਾਰਾ ਸਰਵਾ ਕਰਾ ਦਿਆਂਗੇ।
ਆਪਾਂ ਤੁਹਾਡੇ ਕੋਲ ਸਵੇਰੇ ਪਹੁੰਚਦੇ ਹਾਂ, ਫਿਰ ਆਪਾਂ ਘਰਾਂ ਵੱਲ ਨਹੀਂ ਜਾਵਾਂਗੇ।
ਸਵੇਰੇ ਪਹੁੰਚੋ, ਤੁਹਾਨੂੰ ਅਸੀਂ ਦੱਸ ਦਿਆਂਗੇ ਵੀ ਇੰਨੇ ਘਰ ਆ ਸਾਡੇ ਤੇ ਉਹਨਾਂ ਘਰਾਂ ਇਹਨੇ ਤੁਸੀਂ ਸਰਵਾ ਕਰ ਲਿਆ ਜੀ। ਤੇ ਇੱਥੇ ਘਰ ਜਿਹੜੇ ਆਪਣੇ ਕਿੰਨੇ ਘਰ ਹੋਣਗੇ?
ਕਿੰਨੇ ਕੁ ਘਰ ਨੇ
165 165 ਪਰ
165 ਘਰ ਆ। ਸਵੇਰੇ ਤੁਸੀਂ ਉਹਦਾ ਸਰਵਾ ਕਰ ਲਿਆ, ਹੁਣ ਟਾਈਮ ਬਹੁਤ ਹੋ ਗਿਆ, ਹੁਣ ਤੁਹਾਤੋਂ ਪਾਣੀ ਦੇ ਵੀ ਨਹੀਂ ਲੰਘਿਆ ਜਾਣਾ।
ਫਿਰ ਤੋਂ ਆਪਾਂ ਨੂੰ ਹਰ ਇੱਕ ਥਾਂ ਤੇ 10-10 15-15 ਮਿੰਟ ਵੀ ਲੱਗੇ।
ਹਾਂ, ਮੇਰਾ ਵੀ ਘਰ ਡਿੱਗਾ ਪਿਆ, ਮੇਰਾ ਵੀ ਘਰ ਡਿੱਗਾ ਪਿਆ, ਬਾਥਰੂਮ ਡਿੱਗੇ ਪਿਆ, ਕੰਧਾਂ ਡਿੱਗੀਆਂ ਪਈਆਂ, ਦੋ ਬਾਲਿਆਂ ਦੇ ਕਮਰੇ ਸੀ ਉਹ ਵੀ ਡਿੱਗ ਪਏ, ਲੈਂਟਰ ਤੇ ਜਿਹੜੇ ਦੋ ਕਮਰੇ ਸੀ ਉਹ ਖੜੇ ਤੇ ਖੜੇ, ਉਹਨਾਂ ਨੂੰ ਚੰਗੀਆਂ ਸਪੋਰਟਾਂ ਲੱਗੀਆਂ ਸੀ। ਤੇ ਇਸ ਕਾਰਨ ਅਸੀਂ ਬਹੁਤ ਮੁਸੀਬਤ ਨੂੰ ਫੜੇ ਆ। ਮੰਨ ਕੇ ਚੱਲ ਇੱਥੇ ਤੰਬੂ ਲਾਏ ਹੋਏ ਆ ਤੇ ਮਹੀਨਾ ਹੋ ਗਿਆ ਸਾਨੂੰ ਜੋ ਵੀ ਇੱਥੇ ਬੈਠੇ ਘਰ, ਮਹੀਨਾ ਹੋ ਗਿਆ ਇੱਥੇ ਬੈਠਿਆਂ ਨੂੰ। ਜੋ ਬਾਰਿਸ਼ ਆਵੇ ਲੰਗਰ ਪਾਣੀ ਉੱਥੋਂ ਛਕ ਲਈਦਾ, ਜੋ ਵੀ ਆਵੇ ਬੱਚੇ ਲੈ ਕੇ ਇੱਥੇ ਅਸੀਂ ਬੈਠੇ ਹੋਏ ਭੁੱਖੇ ਤੇ ਆਏ, ਲੰਗਰ ਮਾਲ ਸਾਰਾ ਸਾਡਾ ਇੱਥੇ ਬੱਝਾ। ਤੇ
ਅੱਗੇ ਦਾ ਸੋਚ ਕੇ ਕੀ ਖਿਆਲ ਆਉਂਦਾ? ਅੱਗੇ ਦਾ ਹੁਣ ਕਿਵੇਂ ਕਰੂੰਗੇ ਸਾਰਾ ਹੀਲਾ ਵਸੀਲਾ? ਤੁਸੀਂ ਆਨੇ ਹੋ ਸਰਕਾਰ ਤੇ ਤੁਹਾਡੇ ਨਾਲ ਖੜਦੀ ਨਹੀਂ, ਘਰ ਕਿਵੇਂ ਬਣਾਉਂਗੇ?
ਜੇ ਕੋਈ ਘਰੋਂ ਜਿਵੇਂ ਮੰਨ ਕੇ ਚੱਲ ਹੁਣ ਤਾਂ ਜਾਵਾਂਗੇ ਘਰ ਮਾੜਾ ਜਿਹਾ ਜਦੋਂ ਸੁੱਕ ਗਿਆ ਉਦੋਂ ਜਾਵਾਂਗੇ, ਕੋਈ ਤੰਬੂ ਤੰਬੂ ਲਾ ਕੇ ਆਪਦੇ ਘਰ ਦੇ ਵਿੱਚ ਬੈਠ ਜਾਂਗੇ, ਕੋਈ ਮਹੀਨਾ 10 ਦਿਨ ਫਿਰ ਉੱਥੇ ਕੱਢ ਲਾਂਗੇ, ਹੋਰ ਫਿਰ ਕੀ ਹੋਊਗਾ? ਇਹੋ ਕੁਝ ਹੋਊਗਾ ਮੁਸੀਬਤ ਵੇਲੇ। ਹੁਣ ਜੋ ਹੋਇਆ, ਹੁਣ ਜੋ ਮਹਾਰਾਜ ਨੇ ਕੀਤਾ ਫਿਰ ਉਹ ਹੋਇਆ, ਕੀ ਕਰ ਸਕਦੇ ਅਸੀਂ?
ਨਾਰਾਜ਼ਗੀ ਆਉਂਦੀ ਰੱਬ ਨਾਲ ਵੀ ਇੰਨਾ ਕਾਹਨੂੰ ਕਹਿ ਤਾ ਆ?
ਆਉਂਦੀ ਆ, ਹੁਣ ਕੀ ਕਰ ਸਕਦੇ, ਰੱਬ ਨੂੰ ਕੀ ਦੋਸ਼ ਦੇ ਸਕਦੇ ਆ ਵੀ ਜੋ ਮਹਾਰਾਜ ਨੇ ਕੀਤਾ ਸੋ ਹੀ ਚਲੋ, ਜੋ ਉਹਨੇ ਕਰਤਾ ਚੰਗਾ ਹੀ ਕਰਤਾ। ਹੁਣ ਇਹ ਕੀ ਕਹਿ ਸਕਦੇ ਆ, ਉਹ ਤਾਂ ਤੁਹਾਨੂੰ ਵੀ ਆਹ ਗੱਲ ਦਾ ਪਤਾ ਹੀ ਆ ਵੀ ਜੋ ਸਾਡੇ ਨਾਲ ਹੋਇਆ।
ਬਹੁਤ ਔਖਾ ਜੀ, ਬਹੁਤ। ਹੁਣ ਮੰਨ ਲਓ ਭਗਵੰਤ ਮਾਨ ਸਾਹਿਬ ਕਹਿਣ ਡਏ ਸੀ, ਅੱਜ ਦੀ ਮੈਂ ਖਬਰ ਸੁਣੀ, ਉਹ ਕਹਿੰਦਾ ਮੈਂ ਤਾਂ ਇੱਥੇ ਨਹਿਰ ਚਲਾ ਦੇਣੀ ਹੈ। ਤੇ ਨਹਿਰ ਕਦੋਂ ਚਲਾਉਣੀ? ਜਦੋਂ ਦੁਨੀਆ ਰੁੜ ਗਈ, ਜਦੋਂ ਸਾਰੇ ਮਰ ਗਏ, ਉਦੋਂ ਨਿੱਕੇ ਨਿੱਕੇ ਬੱਚੇ ਮਰ ਗਏ।
ਜਦੋਂ ਮਰ ਗਏ।
ਅਸੀਂ ਤਾਂ ਸਾਡੀ ਤਾਂ ਦਰਿਆ ਹੀ ਲੰਘ ਗਈ, ਛੋਟੇ ਛੋਟੇ ਜਵਾਕ ਵਿਚਾਰੇ ਟੁੱਬੀਆਂ ਲਾਉਂਦੇ ਮੁੜਦੇ ਫਿਰਦੇ ਨੇ।
ਤੁਸੀਂ ਹਿਸਾਬ ਲਾ ਲਓ ਵੀ ਜਾ ਕੇ ਜਿੰਦੀ ਤੂੜੀ ਏ, ਉਹਦੀ ਤੂੜੀ ਪਲਟੀ ਵੀ ਸਾਰਾ ਪਾਣੀ। ਜੇ ਅੰਦਰ ਅੰਦਰ ਕਈਆਂ ਘਰਾਂ ਦੇ ਵਿੱਚ ਸੱਪ ਵੜੇ ਫਿਰਦੇ, ਕੀ ਪਤਾ ਕਿਹੜੇ ਲੀੜੇ ਨੂੰ ਸੱਪ ਨੇ ਡੰਗਿਆ, ਮੁੜ ਕੇ ਖਰੇ ਗਾਂਹ ਜੇ ਸਾਡੇ ਨਾਲ ਕੀ ਬਣਨੀ ਤੇ ਕੀ ਨਹੀਂ ਬਣਨੀ।
ਜਾ ਕੇ ਘਰਾਂ ਦੇ ਵਿੱਚ
ਘਰ ਅਸਲੀ ਮੈਡਮ ਤੁਸੀਂ ਜਾਓਗੇ ਨਾ, ਤੁਹਾਨੂੰ ਹਰ ਘਰ ਦੇ ਵਿੱਚ 15 15 20 ਮਿੰਟ 20 20 ਮਿੰਟ ਲਾਓਗੇ, ਫੇਰ ਹੀ ਤੁਹਾਨੂੰ ਪਤਾ ਲੱਗੂਗਾ। ਜੇ ਆਪਾਂ ਜਾਵਾਂਗੇ ਤੇ ਆਵਾਂਗੇ, ਕੋਈ ਫਾਇਦਾ ਨਹੀਂਗਾ। ਹਰ ਇੱਕ
ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਆਊਗੀ, ਤੁਹਾਡੇ ਘਰੇ ਗੇੜਾ ਲਾਊਗੀ, ਵੇਖੂਗੀ ਸਾਰੀਆਂ ਚੀਜ਼ਾਂ?
ਲੱਗਦਾ ਤਾਂ ਹੈਗਾ ਸਾਨੂੰ, ਇਹ ਤਾਂ ਸਾਨੂੰ ਲੱਗਦਾ ਵੀ ਆਊਗੇ ਤਾਂ, ਪਰ ਸਾਡੇ ਮਾੜਿਆਂ ਵਾਸਤੇ ਕੁਝ ਨਹੀਂ ਸੋਚਿਆ ਜਾਣਾ। ਜਿੰਨੇ ਅਸੀਂ ਮਾੜੇ ਜੀ ਆ, ਸਾਡੇ ਵਾਸਤੇ ਕੁਝ ਨਹੀਂ ਸੋਚਿਆ ਜਾਣਾ, ਸਭ ਤਕੜਿਆਂ ਦਾ ਸੋਚਿਆ ਜਾਣਾ।
ਜਿਹੜੇ ਤਕੜੇ ਦੇਣਗੇ ਤੇ ਉਹਨਾਂ ਨੇ ਆਪਦੇ ਢਿੱਡ ਭਰਨੇ ਆ। ਚਾਹੇ ਤਾਂ ਜੇ ਕੋਈ ਵੀ ਮਦਦ ਦੇਊਗਾ ਸਾਡੇ ਘਰ ਘਰ ਜਾ ਕੇ ਤੇ ਸਾਡਾ ਘਰ ਵੇਖਣ, ਜਿੰਨੇ ਵੀ ਕਿਸੇ ਨੇ ਸੇਵਾ ਕਰਨੀ ਆ, ਮਦਦ ਸਾਡੀ ਕਰਨਾ ਚਾਹੁੰਦਾ ਵਾ, ਕਿਸੇ ਦੇ ਕੋਈ ਤਕੜੇ ਦੇ ਹੱਥ ਨਾਲ ਕੋਈ ਮਦਦ ਦੇਵੇ, ਜਿੰਨੇ ਦੇਣੀ ਆ ਤੇ ਸਾਡੇ ਘਰ ਵੇਖ ਕੇ ਦੇਵੇ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਵੀ ਨਿਹਾਲਾ ਲਵੇਰਾ ਹੀ ਆ। ਜਿਹਨੂੰ ਕੋਈ ਪੈਸਾ ਮਿਲ ਜੇ,
ਟੋਟਲ ਬੈਠੇ ਅਸੀਂ, ਜਿੰਨੇ ਵੀ ਘਰ ਸਾਰੇ ਨਿਹਾਲੇ।
ਉਹ ਨਹੀਂ ਦਿੰਦਾਗਾ।
ਨਾਲ ਹੀ ਕੱਲ ਡੈਥ ਹੋਈ ਹੈ ਜੀ ਨਾਲ
ਸਾਰੇ ਆਪਦੇ ਢਿੱਡ
ਡੈਥ ਹੋਈ ਹੈ?
ਦੋ ਡੈਥ ਹੋ ਗਈਆਂ ਜੀ।
ਕਿਵੇਂ, ਹੜ੍ਹ ਕਰਕੇ?
ਲੜ ਕੇ ਮਰ ਕੁੜੀ, ਗੁੜੀਆ ਨੂੰ ਸੱਪ ਲੜ ਕੇ ਅੱਗੋਂ ਮਰੇ ਸੀ ਵਿਚਾਰੇ।
ਤਿੰਨ ਹੋ ਗਈਆਂ ਜੀ, ਤਿੰਨ ਹੋਈਆਂ ਜੀ।
ਚਾਰ ਮੌਤਾਂ ਨਿਹਾਲੇ ਲਵੇਰੇ ਪਿੰਡ 'ਚ ਹੋ ਚੁੱਕੀਆਂ ਨੇ ਹੜ੍ਹ ਕਰਕੇ। ਧੀਰਾ ਘਰਾਂ 'ਚ।
ਨਿਹਾਲਾ ਲਵੇਰਾ ਦੋ ਪਿੰਡਾਂ 'ਚ ਚਾਰ ਮੌਤਾਂ ਹੋਈਆਂ, ਦੋ ਨਿਹਾਲਾ ਲਵੇਰਾ, ਧੀਰਾ ਘਰ, ਚਾਰ ਮੌਤਾਂ ਹੋ ਗਈਆਂ। ਕੋਈ ਸੱਪ ਲੜ ਕੇ, ਕੋਈ ਪਾਣੀ 'ਚ ਡੁੱਬ ਕੇ। ਆਹ ਸਾਡੇ ਹਾਲ ਹੋਣ ਡਏ ਆ।
ਮੈਡਮ, ਹਜੇ ਤਾਂ ਤੁਹਾਨੂੰ ਅੱਗੇ ਵੀ ਦੱਸਿਆ, ਹਜੇ ਪਾਣੀ ਲਹਿਣਾ, ਹਜੇ ਸਾਡੇ ਨਾਲ ਖਰੇ ਕੀ ਬਣਨਾ।
ਜਦੋਂ ਜੀ ਲੱਗ ਲੱਗ ਪਾਣੀ ਲੰਘ ਕੇ ਜਾਣਾ ਪੈਂਦਾ ਵਾ, ਉਦੋਂ ਮੌਤ ਹੀ ਹੋਣੀ ਆ ਜੀ।
ਤੁਸੀਂ ਆਓ।
ਤੇ ਉਦੋਂ ਬੇੜੀ ਨੇ ਰਾਸ਼ਨ ਲੈਣ ਜਾਣਾ ਸੀ ਆਪਦਾ ਜੀ, ਤੇ ਇਸ ਕਰਕੇ ਉਹਨਾਂ ਫਿਰ ਪਾਣੀ ਰੁੜ ਗਿਆ ਜੀ, ਤਾਂ ਫਿਰ ਮੌਤ ਹੋ ਗਈ ਉਹਨਾਂ ਦੀ।
ਬੈਠੇ ਅਸੀਂ ਗਏ।
ਉਹ ਆਂਦੇ ਵੀ ਬੇੜੀਆਂ ਬਹੁਤ ਨੇਗੀਆਂ, ਹੁਣ ਲੋੜ ਨਹੀਂ, ਨਾਲੇ ਪਾਣੀ ਉਤਰਨ ਲੱਗਾ।
ਬਹੁਤ ਨੇ ਇੱਥੇ।
ਵਿਖਾ ਵੀ ਦੇਵਾਂਗੇ ਸਵੇਰੇ।
ਘਰੇ ਪਾਣੀ ਬੁੱਕ ਲਿਆਉਣਾ ਹੋਵੇ ਜਾਂ ਛੱਡਣਾ ਹੋਵੇ, ਕੋਈ ਭੈਣ ਭਰਾ ਕੋਈ ਬੈਠਾ ਕਿਸੇ ਦਾ ਆਂਢ ਗੁਆਂਢ, ਪਾਣੀ ਦੇਣ ਬਦਲੇ ਤਾਂ ਇੱਥੇ ਨੰਬਰ ਲੱਗਦੇ ਆ ਵੀ ਉਹ ਆਊਗਾ ਤੇ ਤੁਹਾਨੂੰ ਬੇੜੀ ਮਿਲੂਗੀ।
ਤੁਸੀਂ ਇੱਕ ਵਾਰੀ ਸਾਨੂੰ ਅਖੀਰ ਚ ਇੱਧਰ ਕੈਮਰਾ ਨੂੰ ਦੱਸ ਦਿਓ ਵੀ ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈ, ਕਿੱਥੇ ਮਦਦ ਪਹੁੰਚਦੀ ਕਰਨੀ ਹੈ।
ਪਿੰਡ ਨਿਹਾਲਾ ਲਵੇਰਾ, ਪਹਿਲੇ ਨੰਬਰ ਤੇ ਨਿਹਾਲਾ ਲਵੇਰਾ, ਦੂਜੇ ਨੰਬਰ ਤੇ ਧੀਰਾ ਘਾਰਾ, ਤੀਜੇ ਨੰਬਰ ਤੇ ਟੱਲੀ। ਇਹ ਤਿੰਨ ਪਿੰਡ ਪਾਣੀ ਦੀ ਵਲੇਟ ਦੇ ਵਿੱਚ ਆ। ਤੇ ਇਹਨਾਂ ਵੀ ਸਾਡੇ ਘਰੇ ਜਿਹੜੀ ਮਦਦ ਤੁਸੀਂ ਦੇਣੀ ਸਾਡਿਆਂ ਘਰਾਂ ਗਰੀਬਾਂ ਲੋਕਾਂ ਦੇ ਵਿੱਚ, ਤੁਸੀਂ ਆਪ ਖੇਚਲ ਕਰਕੇ ਪਹੁੰਚ ਕੇ ਦੇ ਸਕਦੇ ਜੇ, ਸਾਡੇ ਘਰ ਦੇ ਹਾਲਤ ਵੇਖ ਸਕਦੇ ਜੇ, ਕਿਉਂਕਿ ਸਾਡੇ ਨਾਲ ਗਾਂਹ ਕੀ ਹੋਣਾ ਤੇ ਹੁਣ ਕੀ ਹੋ ਚੁੱਕਾ। ਸਾਡੀ ਇੰਨੀ ਕੁ ਬੇਨਤੀ ਨੂੰ ਇਹ ਸਾਡੀ ਮਨਜ਼ੂਰ ਕਰਨੀ ਹੈ। ਗਰੀਬ ਬੰਦੇ ਆ, ਮਜ਼ਦੂਰ ਦਿਹਾੜੀ ਕਰਕੇ ਖਾਣ ਵਾਲੇ ਆ, ਕੋਈ ਸਾਡੇ ਕੋਲ ਹੈ ਨਹੀਂਗਾ। ਹਾਂਜੀ।
ਠੀਕ ਹੈ ਜੀ, ਆਪਾਂ ਸਵੇਰੇ ਆਉਂਦੇ ਹਾਂ, ਆਪਾਂ ਘਰਾਂ ਦਾ ਸਾਰਾ ਜਾਇਜ਼ਾ ਲੈਂਦੇ ਹਾਂ, ਵਿਖਾਵਾਂਗੇ, ਨੰਬਰ ਵੀ ਪਾਵਾਂਗੇ, ਜਿਹੜਾ ਜਿਹੜਾ ਰੱਬ ਦਾ ਰੂਹ ਮਦਦ ਕਰਨੀ ਚਾਹੂਗਾ ਉਹ ਜ਼ਰੂਰ ਕਰੂਗਾ। ਤੁਸੀਂ ਹਿੰਮਤ ਨਹੀਂ ਹਾਰਨੀ, ਕਿਸੇ ਨੇ ਵੀ ਹਿੰਮਤ ਨਹੀਂ ਸਿੱਟਣੀ।
ਜੋ ਵੀ ਤੁਸੀਂ ਸਵੇਰੇ ਸਾਡੇ ਕੋਲ ਆਓਗੇ।
ਉਹ ਤੁਹਾਡੀਆਂ ਹਿੰਮਤਾਂ ਬੁਲੰਦ ਨੇ, ਕਾਇਮ ਹੋ?
ਕਾਇਮ ਤਾਂ ਹੁਣ ਹੈਗੇ ਜਿਹੋ ਜਿਹੇ ਹੈਗੇ ਆ, ਤੁਸੀਂ ਤੁਹਾਡੇ ਸਾਹਮਣੇ ਹੀ ਆ। ਕਾਇਮ ਤਾਂ ਹੁਣ ਜਿਹੋ ਜਿਹੇ ਰੱਬ ਨੇ ਕੀਤਾ ਉਹ ਤਾਂ ਹੈ ਹੀ।
ਜਾਵਾਂਗੇ ਤੇ ਫਿਰ ਹੁਣ ਮਰ ਗਏ। ਜੇ ਆਪਾਂ ਰੋਈ ਜਾਵਾਂਗੇ, ਜੋ ਹੋ ਗਿਆ ਉਹ ਤਾਂ ਹੋ ਗਿਆ। ਹੁਣ ਰੋਈ ਜਾਵਾਂਗੇ ਤੇ ਮਰ ਜੀਏ, ਫਿਰ ਵੇਖੀ ਜਾਓ ਫਿਰ।
ਠੀਕ ਹੈ ਜੀ, ਆਪਾਂ ਸਵੇਰੇ ਆਉਂਦੇ ਹਾਂ।
ਜੋ ਤੁਸੀਂ ਸਵੇਰੇ ਆਓਗੇ, ਉਦੋਂ ਅਸੀਂ ਤੁਹਾਨੂੰ ਲੈ ਕੇ ਚੱਲ ਫਿਰਾਂਗੇ ਘਰਾਂ ਘਰਾਂ
ਹਰ ਇੱਕ ਘਰ, ਹਰ ਇੱਕ ਘਰ ਤੁਹਾਨੂੰ ਦਿਖਾਵਾਂਗੇ, ਹਰ ਇੱਕ ਘਰ।
ਤੁਹਾਨੂੰ ਲੈ ਕੇ ਚੱਲਾਂਗੇ, ਹਰ ਘਰ ਦਿਖਾ ਦਾਂਗੇ।
ਕੋਈ ਘਰ ਨਹੀਂ ਛੱਡਦੇ, ਜਿੰਨੇ ਘਰ ਆਪਾਂ ਜਾਵਾਂਗੇ।
ਭਾਵੇਂ ਇੱਕ ਅੱਧਾ ਘਰ ਆਪਣਾ ਕੱਢਿਆ ਜਾਣਾ ਸੀ ਤੇ ਹੁਣ ਤਾਂ ਕੋਈ ਫਾਇਦਾ ਆਪਾਂ ਨੂੰ ਨਹੀਂ ਮਿਲਣਾ ਇਸ ਗੱਲ ਦਾ।
ਤੁਸੀਂ ਦੱਸੋ, ਅਸੀਂ 8 ਵਜੇ, ਤੁਸੀਂ 8 ਵਜੇ ਆ ਜਾਓ, 8 ਵਜੇ ਜਾਵਾਂਗੇ।
ਪਾਣੀ ਜ਼ਿਆਦਾ ਆਪਣੇ ਤੋਂ ਉਰਾਂ ਨਹੀਂ ਆਇਆ ਜਾਣਾ ਵਾਪਸ, ਹੁਣ ਆਪਾਂ ਹੋ ਸਕਦਾ ਲੰਘ ਜਾਂਦੇ, ਪਰ ਆਉਣ ਲੱਗਿਆ ਆਪਾਂ ਨੂੰ ਮੁਸ਼ਕਲ ਬਹੁਤ ਹੋ ਜਾਣੀ।
ਕੋਈ ਸੜਕ ਵੀ ਟੁੱਟੀ ਹੁੰਦੀ, ਕੋਈ ਪੈਰ
ਹਾਂਜੀ, ਸੜਕ ਟੁੱਟੀ ਆ, ਟੋਏ ਟਿੱਬੇ ਆ, ਉਥੋਂ ਬਹੁਤ ਜ਼ਿਆਦਾ ਔਖਾ ਹੋ ਜਾਣਾ।
ਘਰ ਵਿਖਾਉਣ ਬਦਲੇ ਆਪਾਂ ਆਪਦਾ
ਤੇ ਸਵੇਰੇ ਤੁਸੀਂ ਆ ਜਾਇਆ ਜੇ, ਯਾਨੀ ਕਿ ਸਾਨੂੰ ਟਾਈਮ ਦੱਸ ਦਿਓ, ਜੋ ਟਾਈਮ ਤੇ ਤੁਸੀਂ ਆਉਣਾ ਸੀ ਤੁਹਾਨੂੰ ਲੈ ਕੇ ਘਰੇ ਚੱਲ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਨੇ ਸਾਡੀ ਮਦਦ ਕਰਨੀ, ਕੋਈ ਵੀ ਭੈਣ ਭਰਾ ਸਾਨੂੰ ਦੇ ਸਕਦਾ ਹੈ। ਸਾਡੀ ਮਿਹਨਤ ਆ ਵੀ ਸਾਡੀਆਂ ਗਾਂਹ ਕਣਕਾਂ ਸਾਡੀਆਂ ਬਚਾਈਆਂ ਜਾਣ, ਸਾਨੂੰ ਖਾਦਾਂ ਮਿਲ ਜਾਣ, ਸਾਨੂੰ ਬੀ ਮਿਲ ਜੇ, ਸਾਨੂੰ ਤੇਲ ਦੀ ਪ੍ਰੋਬਲਮ ਜ਼ਿਆਦੀ ਹੈ, ਤੇਲ ਦਾ ਸੰਬੰਧ ਕੋਈ ਹੋ ਜੇ।
ਜਾ ਕੇ ਘਰਾਂ 'ਚ ਜਾ ਕੇ ਦੇਣ।
ਆਹ ਸਾਡੀ ਮੰਗ ਜ਼ਿਆਦੀ ਆ। ਦੂਸਰਾ ਨੰਬਰ 2007 ਜਿਹੜੀ ਗਰਦੌਰੀ ਟੁੱਟੀ ਆ, ਉਹਦਾ ਖਰਾਬਾ ਨਹੀਂ ਮਿਲਦਾ। ਉਹਦੇ ਖਰਾਬੇ ਬਾਰੇ ਸਰਕਾਰ ਹੱਲ ਕਰੇ ਵੀ 2000 ਜਿਹੜੀ 7 ਦੀ ਗਰਦੌਰੀ ਟੁੱਟੀ ਆ ਨਾ, ਉਹਦਾ ਸਾਡਾ ਹੱਲ ਹੋਣਾ ਚਾਹੀਦਾ। ਜੇ ਨਾ ਉਹ ਹੱਲ ਹੋਏ ਤਾਂ ਸਾਡਾ ਖਰਾਬਾ ਨਹੀਂ ਮਿਲਣਾ, ਅਸੀਂ ਵਾਂਝੇ ਰਹਿ ਜਾ, ਇਹਨੂੰ ਵੀ ਬੇਕਾਰ ਹੋ ਜਾਵਾਂਗੇ।
ਤੁਸੀਂ ਕੁਝ ਕਹਿ ਰਹੇ ਸੀ?
ਹਾਂਜੀ, ਸਾਨੂੰ ਨਾ ਜੀ ਹੁਣ ਰਾਸ਼ਨ ਦੀ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਅਸੀਂ ਵੀ ਚਲੋ ਜੇ ਕਿਸੇ ਨੇ ਲਿਆਉਣਾ ਲੈ ਆ ਵੀ ਸਕਦਾ ਵਾ, ਬਾਕੀ ਰਾਸ਼ਨ ਨਾ ਲਿਆਵੇ, ਪਸ਼ੂਆਂ ਲਈ ਚਾਰਾ ਜਿਵੇਂ ਜੇ ਕਿਸੇ ਨੇ ਹੈਲਪ ਕਰਨੀ ਆ, ਤੇ ਜਿਵੇਂ ਹੁਣ ਅੱਗੇ ਕਣਕਾਂ ਬੀਜਣੀਆਂ, ਆੜ੍ਹਤੀਆਂ ਨੇ ਵੀ ਹੱਥ ਨਹੀਂ ਫੜਨਾ, ਹਨਾ ਜੀ। ਤੇ ਖਾਦ ਬੀਜ ਦਾ ਜੇ ਕੋਈ ਵੀਰ ਜਿੰਨਾ ਵੀ ਪ੍ਰਬੰਧ ਕਰਵਾ ਸਕਦੇ, ਹੈਲਪ ਕਰਵਾ ਸਕਦੇ ਖਾਦ ਬੀਜ ਦਾ।
ਖਾਦ ਤੇ ਬੀਜ ਦਾ ਤੁਹਾਨੂੰ ਹੁਣ ਜ਼ਿਆਦਾ ਲੋੜ ਪਊਗੀ ਆਉਣ ਵਾਲੇ ਸਮੇਂ 'ਚ?
ਹਾਂਜੀ, ਉਹਨਾਂ ਦੀ ਲੋੜ ਪੈਣੀ ਜੀ ਖਾਦ ਬੀਜ ਦੀ।
ਠੀਕ ਹੈ ਜੀ। ਤੇ ਆਪਾਂ ਸਵੇਰੇ ਇਹਨਾਂ ਦੇ ਘਰਾਂ ਜਾ ਕੇ ਜ਼ਰੂਰ ਇੱਕ ਵਾਰੀ ਜਾਇਜ਼ਾ ਲੈ ਕੇ ਤੁਹਾਨੂੰ ਫਿਰ ਤੋਂ ਰਾਬਤਾ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ।